ਅਗਸਤ ਦਾ ਮਹੀਨਾ ਸੀ ਤੇ ਸਵੇਰ ਦਾ ਸੂਰਜ ਹਾਲੇ ਅੱਧਾ ਹੀ ਉੱਗਿਆ ਸੀ ਤੇ ਧੁੰਦ ਦੀ ਹਲਕੀ ਪਰਤ ਜੋ ਕਿ ਖੇਤਾਂ ਦੇ ਉੱਪਰ ਚਾਦਰ ਵਾਂਗ ਟੰਗੀ ਹੋਈ ਸੀ। ਪਿੰਡ ਦੇ ਕੱਚੇ ਰਾਹਾਂ ਤੇ ਗਊਆਂ ਦੇ ਖੁਰਾਂ ਦੀ ਠੱਪ-ਠੱਪ ਦੀ ਆਵਾਜ਼ ਤੇ ਪਿੱਛੇ ਗਲੀ ਦੇ ਵਿੱਚ ਚਾਚੀ ਬੀਬੋ ਦੇ ਜੋ ਕਿ ਬਲਾਂ ਦੀ ਛਿਨ-ਛਿਨ ਕਰਦੀ ਆਵਾਜ਼ ਸੁਣਾਈ ਦੇ ਰਹੀ ਸੀ। ਦੂਰੋਂ ਹਲ ਦੇ ਨਾਲ ਖੇਤ ਜੋਤਦੇ ਗੁਰਮੀਤ ਦੇ ਮੱਥੇ ਤੇ ਪਸੀਨਾ ਸੀ, ਪਰ ਉਸ ਦਾ ਧਿਆਨ ਵੱਡੇ ਕਣਕ ਦੇ ਭੰਡਾਰ ਵੱਲ ਸੀ ਜੋ ਇਸ ਸਾਲ ਦੀ ਫਸਲ ਦੇ ਸੁਪਨੇ ਜਗਾ ਰਿਹਾ ਸੀ। ਕਿਤੇ ਗਲੀ ਦੇ ਮੋੜ ਤੇ ਬੱਚੇ ਨੰਗੇ ਪੈਰ ਧੂੜ ਵਿੱਚ ਗਿੱਲੀਆਂ ਲੱਟੂਆਂ ਦੇ ਨਾਲ ਖੇਡ ਰਹੇ ਸਨ ਤੇ ਹੱਸਣ ਦੀ ਟੁੱਟ-ਟੁੱਟ ਕੇ ਆਵਾਜ਼ਾਂ ਹਵਾ ਦੇ ਵਿੱਚ ਘੁਲ ਰਹੀਆਂ ਸਨ। ਗੁਰਦੁਆਰਾ ਸਾਹਿਬ ਵਿੱਚੋਂ ਆ ਰਹੀ ਅਰਦਾਸ ਦੀ ਧੁਨੀ ਤੇ ਲੰਗਰ ਵਾਲੇ ਪਾਸੇ ਪ੍ਰਸ਼ਾਦਿਆਂ ਦੀ ਖੁਸ਼ਬੂ, ਇਹ ਸਭ ਕੁਝ ਅੱਸੀ ਦੇ ਪੰਜਾਬ ਦੀ ਉਸ ਸਵੇਰ ਨੂੰ ਹੋਰ ਵੀ ਰੰਗ ਦੇ ਰਹੇ ਨੇ। ਪਿੰਡ ਦੇ ਬਿਲਕੁਲ ਮੱਧ ਦੇ ਵਿੱਚ ਕੱਚੇ ਪੱਕੇ ਇੱਟਾਂ ਦੇ ਨਾਲ ਮਿਲੇ ਜੁਲੇ ਮਕਾਨਾਂ ਦੇ ਵਿੱਚ ਰਣਜੀਤ ਸਿੰਘ ਦਾ ਘਰ ਸੀ। ਅੱਗੇ ਛੋਟੀ ਜਿਹੀ ਝੋਪੜੀ ਵਰਗੀ ਝੱਲਰ, ਜਿੱਥੇ ਪਲਾਸਟਿਕ ਦੀਆਂ ਕੁਰਸੀਆਂ ਤੇ ਇੱਕ ਪੁਰਾਣਾ ਰੇਡੀਓ ਰੱਖਿਆ ਸੀ ਜੋ ਹਰ ਸਵੇਰੇ ਵਿਦੇਸ਼ੀ ਗੀਤਾਂ ਦੇ ਨਾਲ ਸ਼ੁਰੂ ਹੁੰਦਾ ਸੀ। ਰਣਜੀਤ ਸਿੰਘ ਲੰਬਾ ਚੌੜਾ, ਹਰੇ ਭਰੇ ਗੇਹੂ ਰੰਗ ਵਾਲਾ, ਹੱਸਦਾ ਮੁਸਕਰਾਉਂਦਾ ਹੋਇਆ, ਪਰ ਅੱਖਾਂ ਦੇ ਵਿੱਚ ਹਮੇਸ਼ਾ ਇੱਕ ਦੂਰ ਦੇ ਦੇਸ਼ ਦਾ ਸੁਪਨਾ। ਉਸ ਦੇ ਮੱਥੇ ਤੇ ਸਵੇਰ ਦੀ ਠੰਡੀ ਹਵਾ ਨਾਲ ਚਮਕ ਆ ਰਹੀ ਸੀ ਤੇ ਹੱਥ ਵਿੱਚ ਹਮੇਸ਼ਾ ਇੱਕ ਚਿੱਟੀ ਕਾਪੀ ਹੁੰਦੀ ਜਿਸ ਤੇ ਉਹ ਵਿਦੇਸ਼ ਜਾਣ ਦੀਆਂ ਯੋਜਨਾਵਾਂ ਲਿਖਦਾ ਰਹਿੰਦਾ। ਘਰ ਅੰਦਰ ਉਸ ਦੀ ਮਾਂ ਜੱਸੋ ਬੀਬੀ ਚੁੱਲ੍ਹੇ ਤੇ ਤਵਾ ਰੱਖ ਕੇ ਗਰਮ ਮੱਕੀ ਦੀਆਂ ਰੋਟੀਆਂ ਪਕਾ ਰਹੀ ਸੀ ਅਤੇ ਘਰ ਦੇ ਵਿੱਚ ਜੋ ਕਿ ਲੱਕੜਾਂ ਦਾ ਧੂੰਆਂ ਸੀ, ਜਿਸ ਵਿੱਚ ਸਰ੍ਹੋਂ ਦੀ ਸਾਗ ਦੀ ਖੁਸ਼ਬੂ ਰਲ ਕੇ ਮੂੰਹ ਵਿੱਚ ਪਾਣੀ ਲੈ ਕੇ ਆਉਂਦੀ ਸੀ। ਰਣਜੀਤ ਦਾ ਪਿਤਾ ਬਖਸ਼ੀਸ਼ ਸਿੰਘ ਇੱਕ ਕਿਸਾਨ ਸੀ। ਸਾਲਾਂ ਤੋਂ ਗਾਂਧੀ ਵਾਲੇ ਖੇਤਾਂ ਵਿੱਚ ਮਿਹਨਤ ਕਰਦਾ ਆ ਰਿਹਾ ਸੀ। ਉਸ ਦੀ ਆਵਾਜ਼ ਭਾਰੀ ਸੀ, ਪਰ ਦਿਲ ਮੱਖਣ ਵਰਗਾ ਨਰਮ। ਘਰ ਵਿੱਚ ਇੱਕ ਹੋਰ ਮੈਂਬਰ, ਛੋਟਾ ਭਰਾ ਬਲਕਾਰ ਸਿੰਘ, ਉਮਰ 'ਚ ਰਣਜੀਤ ਤੋਂ ਦਸ ਸਾਲ ਛੋਟਾ, ਪਰ ਚਾਲ ਚੱਲਣ ਵਿੱਚ ਉਸ ਦਾ ਪਰਛਾਵਾਂ। ਬਲਕਾਰ ਦੀਆਂ ਅੱਖਾਂ ਵਿੱਚ ਵਿਦੇਸ਼ ਜਾਣ ਦੀ ਚਮਕ ਸੀ, ਪਰ ਉਹ ਰਣਜੀਤ ਵਾਂਗ ਖੁੱਲ੍ਹ ਕੇ ਸੁਪਨੇ ਨਹੀਂ ਦੇਖਦਾ ਸੀ। ਅਤੇ ਜਸਪ੍ਰੀਤ, ਰਣਜੀਤ ਦੀ ਵਿਆਹੀ ਹੋਈ ਪਤਨੀ, ਤਾਜ਼ਾ ਵਿਆਹ ਹੋਇਆ ਸੀ ਤੇ ਹਾਲੇ ਵੀ ਲਾਲ ਚੂੜੀਆਂ ਦੀ ਖਣਕ ਉਸ ਦੇ ਹੱਥਾਂ ਵਿੱਚ ਬਸੀ ਹੋਈ ਸੀ। ਪਿੰਡ ਦੀਆਂ ਕੁੜੀਆਂ ਵਾਂਗ ਸ਼ਰਮੀਲੀ, ਪਰ ਨਿਗਾਹਾਂ ਵਿੱਚ ਇੱਕ ਅਣਕਹੀ ਹਿੰਮਤ। ਜਸਪ੍ਰੀਤ ਹਾਲੇ-ਹਾਲੇ ਗਰਭਵਤੀ ਹੋਈ ਸੀ। ਇਹ ਗੱਲ ਘਰ ਵਿੱਚ ਖੁਸ਼ੀ ਦੇ ਨਾਲ ਇੱਕ ਹਲਕਾ ਜਿਹਾ ਡਰ ਵੀ ਲੈ ਕੇ ਆਈ ਸੀ। ਰਣਜੀਤ ਹਰ ਸਵੇਰੇ ਨਹਾ ਕੇ ਸਫੈਦ ਕੁਰਤਾ ਪਜਾਮਾ ਪਾ ਕੇ ਹੱਥ ਵਿੱਚ ਆਪਣੀ ਚਿੱਟੀ ਕਾਪੀ ਲੈ ਕੇ ਬਾਹਰ ਬੈਠਦਾ। ਕਾਪੀ ਤੇ ਪਹਿਲੇ ਸਫ਼ੇ ਤੇ ਲਾਲ ਸ਼ਾਹੀ ਨਾਲ ਵੱਡੇ ਅੱਖਰਾਂ ਵਿੱਚ ਲਿਖਿਆ ਸੀ, ਕੈਨੇਡਾ ਉੱਨੀ ਸੌ ਛਿਆਸੀ, ਸਾਡਾ ਭਵਿੱਖ। ਉਸ ਦੀ ਸੋਚ ਹਮੇਸ਼ਾ ਪਿੰਡ ਤੋਂ ਪਰੇ ਸੀ। ਬਲਕਾਰ, ਤੂੰ ਵੇਖੀਂ, ਜਦ ਅਸੀਂ ਵਿਦੇਸ਼ ਜਾਵਾਂਗੇ, ਸਾਡੇ ਕੋਲ ਗੱਡੀਆਂ ਹੋਣਗੀਆਂ, ਪੱਕੇ ਘਰ ਹੋਣਗੇ ਤੇ ਕੋਈ ਕੱਚਾ ਰਾਹ ਨਹੀਂ ਹੋਵੇਗਾ ਜਿਸ 'ਚ ਮੀਂਹ ਦਾ ਪਾਣੀ ਖਲੋਤਾ ਰਹੇ। ਰਣਜੀਤ ਕਦੇ-ਕਦੇ ਸੁਪਨੇ ਦੇ ਵਿੱਚ ਖੋਇਆ ਰਹਿੰਦਾ ਸੀ। ਬਲਕਾਰ ਹੱਸ ਕੇ ਕਹਿੰਦਾ, ਵੀਰ ਜੀ, ਪੱਕਾ ਘਰ ਤਾਂ ਅਸੀਂ ਇੱਥੇ ਵੀ ਬਣਾ ਸਕਦੇ ਹਾਂ, ਪਰ ਗੱਡੀ ਦਾ ਕੀ? ਜੇ ਪਿੰਡ ਦੀਆਂ ਗਲੀਆਂ ਵਿੱਚ ਟਰੈਕਟਰ ਨਾ ਫਸਣ ਤਾਂ ਮੈਂ ਕਹਾਂ। ਦੋਵੇਂ ਹੱਸਦੇ, ਪਰ ਦਿਲਾਂ ਦੇ ਵਿੱਚ ਇਹ ਸੁਪਨਾ ਰੱਖਦੇ ਕਿ ਕਦੇ ਨਾ ਕਦੇ ਪਾਸਪੋਰਟ ਬਣੇਗਾ ਤੇ ਉਹਨਾਂ ਦੀ ਕਿਸਮਤ ਬਦਲੇਗੀ। ਦੁਪਹਿਰ ਦੇ ਸਮੇਂ ਪਿੰਡ ਦੀ ਹਵਾ ਵਿੱਚ ਵੱਖਰੀ ਸੁਗੰਧ ਹੁੰਦੀ ਹੈ। ਇੱਕ ਪਾਸੇ ਚੁੱਲ੍ਹਿਆਂ ਤੇ ਰੋਟੀਆਂ ਦੀ ਖੁਸ਼ਬੂ ਤੇ ਦੂਜੇ ਪਾਸੇ ਗਲੀ ਵਿੱਚੋਂ ਗੁਜ਼ਰਦਾ ਮੱਝਾਂ ਦਾ ਝੁੰਡ। ਬੱਚੇ ਸਕੂਲ ਤੋਂ ਛੁੱਟੀ ਕਰਕੇ ਘਰੇ ਆਉਂਦੇ ਨੇ, ਹੱਥ ਵਿੱਚ ਟਿੱਕੀਆਂ, ਮੂੰਹ ਤੇ ਮਿੱਟੀ ਲਗਾਈ। ਦੂਰੋਂ ਕਿਸੇ ਦੇ ਰੇਡੀਓ ਤੇ ਮੁਹੰਮਦ ਰਫੀ ਦਾ ਗੀਤ ਚੱਲ ਰਿਹਾ ਹੁੰਦਾ ਹੈ, ਤੂੰ ਕਹੇ ਨਾ ਕਹੇ ਮੈਂ ਸੁਣ ਲਿਆ, ਅਤੇ ਗਲੀਆਂ ਵਿੱਚ ਬਜ਼ੁਰਗ ਹਥਿਆਰਾਂ ਤੇ ਖੇਤਾਂ ਦੀਆਂ ਪੁਰਾਣੀਆਂ ਗੱਲਾਂ ਕਰਦੇ ਬੈਠੇ ਹੁੰਦੇ। ਰਣਜੀਤ ਅਕਸਰ ਅਜਿਹੇ ਵੇਲੇ ਗਲੀਆਂ ਵਿੱਚ ਘੁੰਮਦਾ, ਕਦੇ ਕਿਸੇ ਦੇ ਦਰ ਤੇ ਰੁਕ ਕੇ ਪਾਣੀ ਪੀ ਲੈਂਦਾ, ਕਦੇ ਕਿਸੇ ਨਾਲ ਬੈਠ ਕੇ ਗੱਲਾਂ ਕਰ ਲੈਂਦਾ, ਪਰ ਅੰਦਰੋਂ ਹਮੇਸ਼ਾ ਇੱਕ ਗਿਣਤੀ ਕਰਦਾ ਰਹਿੰਦਾ ਸੀ ਕਿ ਪੈਸੇ ਕਿੰਨੇ ਹੋਏ, ਹੋਰ ਕਿੰਨੇ ਚਾਹੀਦੇ ਆ। ਇੱਕ ਸ਼ਾਮ ਬਖਸ਼ੀਸ਼ ਸਿੰਘ ਦੇ ਘਰ ਦੇ ਸਾਹਮਣੇ ਪੁਰਾਣੀ ਮੰਜੀ ਤੇ ਬੈਠ ਕੇ ਰਣਜੀਤ ਨੂੰ ਬੁਲਾਇਆ ਕਿ ਪੁੱਤਰ, ਜੇ ਤੂੰ ਸੱਚਮੁੱਚ ਵਿਦੇਸ਼ ਜਾਣਾ ਚਾਹੁੰਦਾ ਹੈ ਤੇ ਇਹ ਕੰਮ ਆਸਾਨ ਨਹੀਂ। ਪੈਸਾ, ਸਿਫਾਰਸ਼ ਤੇ ਕਿਸਮਤ, ਇਹ ਤਿੰਨੇ ਚਾਹੀਦੇ ਹਨ, ਉਸਨੇ ਗੰਭੀਰ ਆਵਾਜ਼ ਵਿੱਚ ਕਿਹਾ। ਰਣਜੀਤ ਨੇ ਚੁੱਪਚਾਪ ਸਿਰ ਹਿਲਾਇਆ। ਜਸਪ੍ਰੀਤ ਅੰਦਰੋਂ ਚਾਹ ਦਾ ਪਿਆਲਾ ਲੈ ਕੇ ਆਈ ਤੇ ਹੌਲੀ ਆਵਾਜ਼ ਵਿੱਚ ਕਹਿੰਦੀ, ਜੇ ਤੁਸੀਂ ਵਿਦੇਸ਼ ਜਾਓਗੇ ਤਾਂ ਮੈਂ ਮੈਂ ਇੱਥੇ ਕਿਸ ਦੇ ਨਾਲ ਰਹਾਂਗੀ? ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਉਹ ਆਪਣਾ ਡਰ ਦਿਖਾਉਣ ਨਹੀਂ ਚਾਹੁੰਦੀ ਸੀ। ਬਖਸ਼ੀਸ਼ ਨੇ ਹੱਥ ਰਣਜੀਤ ਦੇ ਮੋਢੇ ਤੇ ਰੱਖਿਆ, ਪੁੱਤਰ, ਘਰ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੈ ਅਤੇ ਜੇ ਤੂੰ ਆਪਣਾ ਭਵਿੱਖ ਬਦਲਣਾ ਚਾਹੁੰਦਾ ਹੈ ਤਾਂ ਇਹ ਮੌਕਾ ਨਾ ਗਵਾ ਅਤੇ ਤੂੰ ਜਲਦੀ ਜਲਦੀ ਵਿਦੇਸ਼ ਜਾਣ ਦੀ ਤਿਆਰੀ ਕਰ, ਕਿਉਂਕਿ ਤੇਰਾ ਵੀ ਇਹ ਸੁਪਨਾ ਹੈ ਕਿ ਤੂੰ ਵਿਦੇਸ਼ ਜਾਵੇਂ ਅਤੇ ਉੱਥੇ ਜਾ ਕੇ ਤੂੰ ਆਪਣੀ ਜ਼ਿੰਦਗੀ ਨੂੰ ਸੈਟਲ ਕਰੇ। ਸੂਰਜ ਡੁੱਬ ਚੁੱਕਿਆ ਸੀ। ਪਿੰਡ ਦੀਆਂ ਗਲੀਆਂ 'ਚ ਪੀਲੇ ਬਲਬਾਂ ਦੀ ਧੁੰਦਲੀ ਰੋਸ਼ਨੀ ਪੈ ਰਹੀ ਸੀ। ਦੂਰੋਂ ਕਿਸੇ ਦੇ ਹੱਸਣ ਦੀ ਆਵਾਜ਼ ਆਈ, ਪਰ ਨਾਲ ਹੀ ਕਿਤੇ-ਕਿਤੇ ਕੁੱਤਿਆਂ ਦੇ ਭੌਂਕਣ ਦੇ ਨਾਲ ਉਹ ਹੱਸਣ ਦੀ ਧੁਨ ਜੋ ਹੈ ਉਹ ਦੱਬ ਗਈ ਅਤੇ ਹਵਾ ਵਿੱਚ ਮਿੱਟੀ ਦੀ ਸੁਗੰਧ ਮਿਲੀ ਹੋਈ ਸੀ, ਜੋ ਅੱਸੀ ਦੇ ਪੰਜਾਬ ਦੀ ਖਾਸ ਪਹਿਚਾਣ ਸੀ। ਰਣਜੀਤ ਹੌਲੀ-ਹੌਲੀ ਪਿੰਡ ਦੀ ਗਲੀ ਵਿੱਚ ਟਹਿਲ ਰਿਹਾ ਸੀ। ਹਰ ਦਰਵਾਜ਼ੇ ਦੇ ਸਾਹਮਣੇ ਲੋਕ ਮੰਜੀਆਂ ਤੇ ਬੈਠੇ ਸਨ। ਕਿਤੇ ਚੁੱਲ੍ਹੇ ਦੀਆਂ ਲਪਟਾਂ, ਕਿਤੇ ਰੇਡੀਓ ਤੇ ਗਾਣੇ ਵੱਜ ਰਹੇ ਸਨ ਤੇ ਕਿਤੇ ਬੱਚੇ ਰਬੜ ਦੀ ਗੇਂਦ ਦੇ ਨਾਲ ਖੇਡਦੇ ਹੋਏ ਮਾਂ ਦੀਆਂ ਡਾਂਟਾਂ ਤੋਂ ਬਚਦੇ ਹੋਏ ਦੌੜ ਰਹੇ ਸਨ। ਘਰ ਵਾਪਸ ਆ ਕੇ ਉਹ ਅੰਗੀਠੀ ਦੇ ਕੋਲ ਬੈਠ ਗਿਆ। ਬਖਸ਼ੀਸ਼ ਸਿੰਘ ਨੇ ਆਪਣਾ ਹੁੱਕਾ ਸੁਲਘਾ ਰਿਹਾ ਸੀ, ਜਦਕਿ ਜਸਪ੍ਰੀਤ ਚੁੱਪਚਾਪ ਰੋਟੀਆਂ ਵੇਲ ਰਹੀ ਸੀ। ਕੋਈ ਗੱਲ ਨਹੀਂ ਹੋਈ, ਕੇਵਲ ਆਟੇ ਦੇ ਗੁੰਨਣ ਦੀ ਆਵਾਜ਼, ਅੰਗੀਠੀ ਵਿੱਚ ਲੱਕੜਾਂ ਦੇ ਚਟਕਣ ਦੀ ਧੁਨ ਤੇ ਬਾਹਰੋਂ ਰਾਤ ਦੇ ਕੀੜੀਆਂ ਦਾ ਸੁਰਮਈ ਸੰਗੀਤ। ਰਣਜੀਤ ਨੇ ਆਪਣੇ ਮਨ ਦੇ ਵਿੱਚ ਸੋਚਿਆ ਕਿ ਜੇ ਮੈਂ ਜਾਵਾਂਗਾ ਤਾਂ ਘਰ ਸੁਪਨੇ ਵਾਂਗ ਸਜ ਸਕੇਗਾ, ਪਰ ਜਸਪ੍ਰੀਤ ਉਹ ਇੱਥੇ ਕਿਸ ਦੇ ਨਾਲ ਆਪਣੀ ਖੁਸ਼ੀ ਸਾਂਝੀ ਕਰੇਗੀ? ਉਸ ਦਾ ਦਿਲ ਦੋ ਰਾਹਾਂ ਤੇ ਖੜਾ ਸੀ, ਇੱਕ ਪਾਸੇ ਸੁਪਨਾ ਤੇ ਦੂਜੇ ਪਾਸੇ ਘਰ ਪਰਿਵਾਰ ਦੀ ਗਰਮੀ। ਰਾਤ ਨੂੰ ਜਸਪ੍ਰੀਤ ਛੱਤ ਤੇ ਗਈ। ਚਾਂਦਨੀ ਵਿੱਚ ਉਸ ਦਾ ਚਿਹਰਾ ਚਿੱਟੇ ਫੁੱਲ ਵਾਂਗ ਲੱਗ ਰਿਹਾ ਸੀ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ, ਰਣਜੀਤ, ਜੇ ਤੁਸੀਂ ਗਏ ਤਾਂ ਮੈਂ ਇੱਥੇ ਤੁਹਾਡੇ ਬਿਨਾਂ, ਉਸ ਦੀ ਆਵਾਜ਼ ਰੋਕੀ। ਰਣਜੀਤ ਨੇ ਉਸ ਦੇ ਨੇੜੇ ਆ ਕੇ ਕਿਹਾ ਕਿ ਜਸਪ੍ਰੀਤ, ਮੈਂ ਵਾਪਸ ਆਵਾਂਗਾ ਵੱਡਾ ਘਰ ਲੈ ਕੇ, ਤੇਰੇ ਦੇ ਤੇਰੇ ਲਈ ਸੋਨੇ ਦੀਆਂ ਚੂੜੀਆਂ ਲੈ ਕੇ ਆਵਾਂਗਾ, ਪਰ ਪਹਿਲਾਂ ਇਹ ਯਾਤਰਾ ਕਰਨੀ ਪਵੇਗੀ। ਜਸਪ੍ਰੀਤ ਨੇ ਕੁਝ ਨਹੀਂ ਕਿਹਾ। ਉਹ ਸਿਰਫ ਦੂਰ ਅਸਮਾਨ ਦੇ ਵਿੱਚ ਟਿਮਟਮਾਉਂਦੇ ਹੋਏ ਤਾਰਿਆਂ ਨੂੰ ਵੇਖਦੀ ਰਹੀ, ਜਿਵੇਂ ਉਹਨਾਂ ਵਿੱਚ ਕੋਈ ਉਸਦੇ ਸਵਾਲ ਦਾ ਜਵਾਬ ਦੇਵੇਗਾ। ਰਣਜੀਤ ਸਵੇਰੇ ਹੀ ਸਾਈਕਲ ਤੇ ਬੈਠ ਕੇ ਤਹਿਸੀਲ ਦੇ ਦਫ਼ਤਰ ਪਹੁੰਚ ਗਿਆ।
ਬਾਹਰ ਕਾਗਜ਼ਾਂ ਦੀਆਂ ਫਾਈਲਾਂ ਹੱਥ ਵਿੱਚ ਫੜੇ ਦਰਜਨਾਂ ਲੋਕ ਖੜ੍ਹੇ ਸਨ। ਕਿਸੇ ਕਿਸੇ ਅਫਸਰ ਨੂੰ ਕੋਈ ਮਨਾਉਂਦਾ, ਕੋਈ ਚਾਹ ਵਾਲੇ ਕੋਲੇ ਖੜ੍ਹਾ ਹੋ ਕੇ ਚਰਚਾ ਕਰਦਾ। ਓਏ ਯਾਰ, ਪਾਸਪੋਰਟ ਬਿਨਾਂ ਤਾਂ ਪਹਿਚਾਣ ਪੱਤਰ ਵੀ ਨਹੀਂ ਬਣਦਾ ਤੇ ਪਹਿਚਾਣ ਪੱਤਰ ਬਿਨਾਂ ਪਾਸਪੋਰਟ ਨਹੀਂ। ਦਫ਼ਤਰ ਦੇ ਅੰਦਰ ਪੱਖੇ ਦੀ ਹੌਲੀ ਆਵਾਜ਼, ਮੀਂਹ ਦੇ ਬਾਅਦ ਦੀ ਸੀਲਣ ਦੀ ਗੰਧ ਅਤੇ ਟੇਬਲਾਂ ਤੇ ਕਾਗਜ਼ਾਂ ਦਾ ਢੇਰ। ਰਣਜੀਤ ਨੇ ਆਪਣੀ ਅਰਜ਼ੀ ਦਿੱਤੀ, ਪਰ ਕਲਰਕ ਨੇ ਬੇਪਰਵਾਹੀ ਦੇ ਨਾਲ ਕਿਹਾ, ਦੋ ਫੋਟੋਆਂ ਹੋਰ ਲੈ ਕੇ ਆਓ ਤੇ ਸਰਪੰਚ ਦੀ ਸਿਫਾਰਸ਼ ਚਿੱਠੀ ਵੀ ਚਾਹੀਦੀ ਹੈ। ਸ਼ਾਮ ਨੂੰ ਜਦ ਰਣਜੀਤ ਵਾਪਸ ਪਿੰਡ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਖਬਰ ਪਹਿਲਾਂ ਹੀ ਪਿੰਡ ਦੇ ਵਿੱਚ ਫੈਲ ਚੁੱਕੀ ਹੈ ਕਿ ਰਣਜੀਤ ਵਿਦੇਸ਼ ਜਾ ਰਿਹਾ ਹੈ। ਚੌਂਕ ਤੇ ਬੈਠੇ ਚਾਚਾ ਗੁਰਮੀਤ ਨੇ ਪੱਗ ਠੀਕ ਕਰਦਿਆਂ ਕਿਹਾ ਕਿ ਉਹ ਤਾਂ ਠੀਕ ਹੈ, ਪਰ ਸੁਣਿਆ ਹੈ ਕਿ ਵੀਜ਼ਾ ਲੈਣਾ ਇੰਨਾ ਆਸਾਨ ਨਹੀਂ ਤੇ ਪੈਸੇ ਵੀ ਚਾਹੀਦੇ ਹਨ। ਇਹ ਗੱਲਾਂ ਘਰ ਤੱਕ ਵੀ ਪਹੁੰਚ ਗਈਆਂ। ਜਸਪ੍ਰੀਤ ਦੇ ਕੰਨਾਂ 'ਚ ਵੀ ਕਿਸੇ ਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਵੀਰ ਜੀ, ਉਹ ਜਾ ਰਿਹਾ ਹੈ, ਪਰ ਵਿਦੇਸ਼ ਵਿੱਚ ਕਿਸ ਦੀ ਗਰੰਟੀ ਹੁੰਦੀ ਹੈ? ਕਈ ਤਾਂ ਗਏ ਸਨ, ਵਾਪਸ ਹੀ ਨਹੀਂ ਆਏ। ਰਾਤ ਨੂੰ ਖਾਣੇ ਦੌਰਾਨ ਬਖਸ਼ੀਸ਼ ਸਿੰਘ ਚੁੱਪਚਾਪ ਬੈਠਾ ਸੀ। ਕਿਸੇ ਨੇ ਕੁਝ ਨਹੀਂ ਕਿਹਾ, ਕੇਵਲ ਰੋਟੀ ਦੀ ਸਿੜਕ ਤੇ ਦਾਲ ਦੀ ਖੁਸ਼ਬੂ ਤੋਂ ਬਾਹਰੋਂ ਗੁਜ਼ਰਦੇ ਸਾਂਢਾਂ ਦੀਆਂ ਘੰਟੀਆਂ ਦੀ ਆਵਾਜ਼। ਅਚਾਨਕ ਬਖਸ਼ੀਸ਼ ਸਿੰਘ ਨੇ ਪੁੱਛਿਆ, ਪੁੱਤਰ, ਇਹ ਸਾਰਾ ਪੈਸਾ ਕਿੱਥੋਂ ਆਵੇਗਾ? ਰਣਜੀਤ ਨੇ ਹੌਲੀ ਆਵਾਜ਼ ਵਿੱਚ ਕਿਹਾ, ਅੱਧਾ ਕਰ ਲੈ ਕਰਜ਼ਾ ਲੈ ਲਵਾਂਗੇ ਤੇ ਬਾਕੀ ਦੇ ਆਪਾਂ ਜਿਹੜੇ ਖੇਤ ਹੈ ਉਹ ਵੇਚ ਦੇਵਾਂਗੇ, ਕਿਉਂਕਿ ਮੇਰਾ ਵਿਦੇਸ਼ ਜਾਣਾ ਬਹੁਤ ਜ਼ਰੂਰੀ ਹੈ। ਅਗਲੇ ਦਿਨ ਰਣਜੀਤ ਨੇ ਸਵੇਰੇ ਹੀ ਟਰੈਕਟਰ ਸਟਾਰਟ ਕੀਤਾ ਤੇ ਖੇਤਾਂ ਵੱਲ ਨਿਕਲ ਪਿਆ। ਧੁੱਪ ਨਵੀਂ ਸੀ, ਮਿੱਟੀ ਹਲ ਦੀਆਂ ਲਕੀਰਾਂ ਬਣਾ ਰਹੀ ਸੀ। ਮਿੱਟੀ ਦੀ ਸੁਗੰਧ, ਦੂਰੋਂ ਮਿੱਠੇ ਮੋਰ ਦੀਆਂ ਬੋਲੀਆਂ ਤੇ ਨੇੜੇ ਵਾਲੇ ਖੇਤਾਂ ਦੀਆਂ ਪੱਤੀਆਂ ਵਿੱਚੋਂ ਹਵਾ, ਸੁਰਮਈ ਧੁਨ, ਇਹ ਸਭ ਉਸ ਦੇ ਮਨ ਨੂੰ ਕਹਿ ਰਹੇ ਸਨ ਕਿ ਇਹ ਧਰਤੀ ਛੱਡਣਾ ਆਸਾਨ ਨਹੀਂ। ਦੁਪਹਿਰ ਤੱਕ ਕੰਮ ਮੁਕਾ ਕੇ ਉਹ ਬੈਂਕ ਗਿਆ। ਬੈਂਕ ਵਿੱਚ ਕਤਾਰ ਲੰਬੀ ਸੀ। ਅੰਦਰ ਪੱਖਿਆਂ ਦੀ ਹੌਲੀ ਆਵਾਜ਼ ਤੇ ਕਲਰਕਾਂ ਦੇ ਕਾਗਜ਼ਾਂ ਦੀਆਂ ਮੋਹਰਾਂ ਦੀ ਠੱਪਿਆਂ ਦੀ ਧੁਨ। ਮੈਨੇਜਰ ਨੇ ਕਾਗਜ਼ ਵੇਖੇ, ਬੜੀ ਅਫਸਰੀ ਆਵਾਜ਼ ਵਿੱਚ ਕਿਹਾ, ਪੰਜ ਲੱਖ ਦਾ ਕਰਜ਼ਾ, ਗਿਰਵੀ ਕੀ ਰੱਖੋਗੇ? ਰਣਜੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਕਿ ਪਿੰਡ ਵਾਲਾ ਪਿਛਲਾ ਖੇਤ ਜੋ ਕੱਚਾ ਹੈ। ਮੈਨੇਜਰ ਨੇ ਚਸ਼ਮੇ ਦੇ ਉੱਪਰ ਵੇਖ ਕੇ ਕਿਹਾ, ਚੰਗਾ ਸੋਚ ਲੈ, ਖੇਤ ਇੱਕ ਵਾਰ ਗਏ ਤਾਂ ਵਾਪਸ ਲਿਆਉਣਾ ਮੁਸ਼ਕਲ ਹੈ। ਸ਼ਾਮ ਨੂੰ ਚੌਂਕ ਦੇ ਵਿੱਚ ਗੱਲਾਂ ਚੱਲ ਰਹੀਆਂ ਸਨ। ਕੋਈ ਕਹਿੰਦਾ ਜਾਏ ਤਾਂ ਚੰਗਾ, ਪੈਸਾ ਆਵੇਗਾ ਘਰ। ਕੋਈ ਕਹਿੰਦਾ ਵਿਦੇਸ਼ਾਂ ਵਿੱਚ ਦੁੱਖ ਹੀ ਦੁੱਖ, ਨਾ ਘਰ ਨਾ ਮਿੱਟੀ। ਪਿੰਡ ਦੀਆਂ ਔਰਤਾਂ ਨੇ ਵੀ ਚਰਚਾ ਕਰਨੀ ਸ਼ੁਰੂ ਕਰ ਦਿੱਤੀ ਕਿ ਜਸਪ੍ਰੀਤ ਦੀ ਹਾਲਤ ਤਾਂ ਸੋਚੇ, ਪਤੀ ਦੂਰ ਹੋਵੇ ਘਰ ਕਿਵੇਂ ਚੱਲੇਗਾ। ਜਸਪ੍ਰੀਤ ਇਹ ਸਭ ਕੁਝ ਚੁੱਪਚਾਪ ਸੁਣਦੀ ਰਹੀ, ਪਰ ਰਾਤ ਨੂੰ ਉਹ ਛੱਤ ਤੇ ਖੜ੍ਹੀ ਤਾਰਿਆਂ ਵੱਲ ਤੱਕਦੀ ਰਹਿੰਦੀ। ਉਸ ਦੇ ਦਿਲ ਵਿੱਚ ਡਰ ਅਤੇ ਉਮੀਦ ਇਕੱਠੇ ਸਨ। ਇੱਕ ਹਫ਼ਤਾ ਬਾਅਦ ਜਦ ਪੈਸੇ ਦਾ ਇੰਤਜ਼ਾਮ ਹੋ ਗਿਆ ਤਾਂ ਤਹਿਸੀਲ ਤੋਂ ਚਿੱਠੀ ਆਈ ਕਿ ਪਾਸਪੋਰਟ ਲਈ ਦਸਤਾਵੇਜ਼ ਵਿੱਚ ਇੱਕ ਸਾਲ ਪੁਰਾਣਾ ਪਤਾ ਹੈ ਜੋ ਮੈਚ ਨਹੀਂ ਕਰਦਾ। ਰਣਜੀਤ ਦਫ਼ਤਰ ਦੌੜਿਆ, ਪਰ ਕਲਰਕ ਨੇ ਸਾਫ਼ ਕਹਿ ਦਿੱਤਾ ਕਿ ਹੁਣ ਇਹ ਕੰਮ ਮੁੜ ਤੋਂ ਕਰਨਾ ਪਵੇਗਾ, ਘੱਟੋ ਘੱਟ ਦੋ ਮਹੀਨੇ ਲੱਗ ਜਾਣਗੇ। ਰਣਜੀਤ ਦਾ ਦਿਲ ਟੁੱਟ ਗਿਆ। ਘਰ ਆ ਕੇ ਉਹ ਮੰਜੇ ਤੇ ਬੈਠ ਗਿਆ, ਅੱਖਾਂ ਛੱਤ ਵੱਲ। ਲੱਗਦਾ ਸੀ ਕਿ ਜਿਵੇਂ ਵਿਦੇਸ਼ ਜਾਣ ਦਾ ਸੁਪਨਾ ਜੋ ਹੈ ਉਹ ਹੱਥੋਂ ਛੁੱਟਦਾ ਹੀ ਜਾ ਰਿਹਾ ਹੈ ਅਤੇ ਹੁਣ ਉਹ ਸੋਚ ਰਿਹਾ ਸੀ ਕਿ ਵਿਦੇਸ਼ ਜਾਇਆ ਕਿਵੇਂ ਜਾਵੇ, ਕਿਉਂਕਿ ਉਸ ਦਾ ਸੁਪਨਾ ਹੀ ਸਭ ਤੋਂ ਵੱਡਾ ਵਿਦੇਸ਼ ਜਾਣਾ ਸੀ। ਇੱਕ ਸ਼ਾਮ ਜਦੋਂ ਰਣਜੀਤ ਖੇਤਾਂ ਵਿੱਚ ਪਾਣੀ ਲਾ ਰਿਹਾ ਸੀ, ਪਿੰਡ ਦੇ ਬੱਸ ਅੱਡੇ ਤੇ ਆਉਂਦੀ ਮੋਟਰਸਾਈਕਲ ਦੀ ਗੜਗੜਾਹਟ ਸੁਣਾਈ ਦਿੱਤੀ। ਰਸਤੇ ਤੇ ਧੂੜ ਉੱਡਦੀ ਤੇ ਕਾਲੇ ਚਸ਼ਮੇ ਪਹਿਨੇ ਇੱਕ ਜਣਾ ਰੁਕਿਆ। ਰਣਜੀਤ ਨੇ ਧਿਆਨ ਨਾਲ ਦੇਖਿਆ, ਉਸ ਦਾ ਨਾਮ ਸੀ ਮੋਹਨਵੀਰ। ਉਹਦਾ ਬਚਪਨ ਦਾ ਦੋਸਤ ਸੀ ਜੋ ਪੰਜ ਸਾਲ ਪਹਿਲਾਂ ਦੁਬਈ ਗਿਆ ਸੀ। ਮੋਹਨਵੀਰ ਨੇ ਮੋਟਰਸਾਈਕਲ ਸਾਈਡ ਤੇ ਲਾਈ, ਗਲੇ ਮਿਲਿਆ ਤੇ ਕਿਹਾ ਕਿ ਯਾਰ, ਸੁਣਿਆ ਤੂੰ ਵੀ ਵਿਦੇਸ਼ ਜਾਣ ਬਾਰੇ ਸੋਚ ਰਿਹਾ ਹੈ, ਮੈਂ ਆਇਆ ਹਾਂ ਤੈਨੂੰ ਕੰਮ ਦੇਣ ਦੇ ਲਈ। ਰਾਤ ਨੂੰ ਮੋਹਨਵੀਰ ਰਣਜੀਤ ਦੇ ਘਰ ਆਇਆ।
ਚਾਨਣ ਦੀ ਰੋਸ਼ਨੀ ਹੌਲੀ-ਹੌਲੀ ਅੰਗਣ ਦੇ ਵਿੱਚ ਪੈ ਰਹੀ ਸੀ ਤੇ ਮੋਰਾਂ ਦੀਆਂ ਬੋਲੀਆਂ ਪਿੱਛੇ ਗੂੰਜ ਰਹੀਆਂ ਸਨ। ਚਾਹ ਦੇ ਘੁੱਟਾਂ ਨਾਲ ਮੋਹਨਵੀਰ ਨੇ ਕਿਹਾ ਕਿ ਵੀਜ਼ੇ ਦਾ ਸਾਰਾ ਖਰਚਾ ਮੈਂ ਕਰਾਂਗਾ, ਤੈਨੂੰ ਕੁਝ ਦੇਣ ਦੀ ਲੋੜ ਨਹੀਂ। ਸਿਰਫ ਉੱਥੇ ਪਹੁੰਚ ਕੇ ਮੇਰੇ ਨਾਲ ਇੱਕ ਕੰਮ ਕਰਨਾ ਪਵੇਗਾ, ਕੁਝ ਸਮਾਨ ਲਿਜਾਣਾ ਤੇ ਲਿਆਉਣਾ ਪਵੇਗਾ। ਰਣਜੀਤ ਨੇ ਪੁੱਛਿਆ, ਕਿਹੜਾ ਸਮਾਨ? ਮੋਹਨਵੀਰ ਨੇ ਹੌਲੀ ਆਵਾਜ਼ ਵਿੱਚ ਕਿਹਾ, ਸਵਾਲ ਨਾ ਪੁੱਛ, ਪੈਸੇ ਵਧੇਰੇ, ਕੰਮ ਤੇਜ਼, ਪਰ ਰਾਜ ਰੱਖਣਾ ਪਵੇਗਾ। ਜਸਪ੍ਰੀਤ ਨੇ ਰਸੋਈ ਤੇ ਇਹ ਗੱਲ ਸੁਣੀ, ਉਸ ਦਾ ਚਿਹਰਾ ਫਿੱਕਾ ਪੈ ਗਿਆ। ਉਹ ਸਮਝ ਗਈ ਕਿ ਕੋਈ ਆਮ ਮਜ਼ਦੂਰੀ ਨਹੀਂ ਹੈ। ਰਾਤ ਨੂੰ ਜਦ ਮੋਹਨਵੀਰ ਚਲਾ ਗਿਆ ਤਾਂ ਘਰ ਦੇ ਵਿੱਚ ਖਾਮੋਸ਼ੀ ਛਾ ਗਈ। ਕੇਵਲ ਹਵਾ ਦੀਆਂ ਸੁਰਾਂ ਤੇ ਕਦੇ-ਕਦੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼। ਜਸਪ੍ਰੀਤ ਨੇ ਤਿੱਖੇ ਸੁਰਾਂ ਵਿੱਚ ਕਿਹਾ ਕਿ ਤੁਸੀਂ ਜਾਣਦੇ ਹੋ ਕਿ ਕੰਮ ਕਿੰਨਾ ਖਤਰਨਾਕ ਹੈ। ਕੀ ਪਤਾ ਤੁਹਾਡੇ ਤੋਂ ਇਹ ਕਿਹੜਾ ਕੰਮ ਕਰਵਾਉਣਗੇ। ਪੈਸੇ ਦੇ ਲਾਲਚ ਵਿੱਚ ਕਿਤੇ ਤੁਸੀਂ ਆਪਣੀ ਜ਼ਿੰਦਗੀ ਨਾ ਗਵਾ ਬੈਠੋ। ਰਣਜੀਤ ਚੁੱਪਚਾਪ ਰਿਹਾ। ਉਸਦੇ ਮਨ ਦੇ ਵਿੱਚ ਉਲਝਣ ਦਾ ਤੂਫਾਨ ਸੀ। ਇੱਕ ਪਾਸੇ ਸੁਪਨਾ ਸੀ ਵਿਦੇਸ਼ ਜਾਣ ਦਾ ਤੇ ਦੂਜੇ ਪਾਸੇ ਖਤਰੇ ਦਾ ਸਾਇਆ। ਅਗਲੇ ਤਿੰਨ ਦਿਨ ਰਣਜੀਤ ਨੇ ਖੇਤਾਂ ਵਿੱਚ ਕੰਮ ਕੀਤਾ, ਪਰ ਮਨ ਕਿਤੇ ਹੋਰ ਸੀ। ਹਲ ਚਲਾਉਂਦੇ ਹੋਏ ਉਹ ਸੋਚਦਾ ਰਹਿੰਦਾ, ਜੇ ਮੋਹਨਵੀਰ ਸੱਚ ਕਹਿ ਰਿਹਾ ਹੈ ਤਾਂ ਤੁਰੰਤ ਪੈਸੇ ਮਿਲ ਜਾਣਗੇ, ਪਰ ਜੇ ਕੰਮ ਗਲਤ ਹੈ ਤਾਂ। ਸਵੇਰੇ ਪਿੰਡ ਦੇ ਗੁਰਦੁਆਰੇ ਵਿੱਚ ਆਰਤੀ ਦੀ ਧੁਨ ਆਉਂਦੀ ਹੈ ਜੋ ਉਸ ਨੂੰ ਸੰਤੁਲਨ ਦਿੰਦੀ ਹੈ, ਪਰ ਜਦ ਰਾਤ ਨੂੰ ਇਕੱਲਾ ਹੁੰਦਾ ਹੈ ਤਾਂ ਹਵਾ ਦੀਆਂ ਸਿਸਕੀਆਂ ਵੀ ਡਰਾਉਣ ਲੱਗ ਜਾਂਦੀਆਂ ਨੇ। ਇੱਕ ਰਾਤ ਚਾਨਣੀ ਬਹੁਤ ਸਾਫ਼ ਸੀ। ਜਸਪ੍ਰੀਤ ਛੱਤ ਤੇ ਚਾਰਪਾਈ ਤੇ ਬੈਠੀ ਸੀ ਤੇ ਰਣਜੀਤ ਨੂੰ ਕਹਿੰਦੀ ਹੈ, ਮੈਂ ਪੈਸਿਆਂ ਦੀ ਕਮੀ ਸਹਿ ਲਵਾਂਗੀ, ਪਰ ਤੇਰੀ ਜ਼ਿੰਦਗੀ ਦਾ ਜੋਖਮ ਨਹੀਂ ਲੈ ਸਕਦੀ। ਉਸ ਦੀ ਆਵਾਜ਼ ਕੰਬ ਰਹੀ ਸੀ। ਤੂੰ ਨਹੀਂ ਜਾਣਾ, ਮੈਨੂੰ ਵਾਅਦਾ ਕਰ। ਰਣਜੀਤ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ ਪਰ ਜਵਾਬ ਨਾ ਦਿੱਤਾ। ਉਸ ਦਾ ਚੁੱਪ ਰਹਿਣਾ ਹੀ ਉਸ ਦੇ ਮਨ ਦੀ ਉਲਝਣ ਨੂੰ ਦੱਸ ਰਿਹਾ ਸੀ। ਅਗਲੇ ਦਿਨ ਰਣਜੀਤ ਨੇ ਮੋਹਨਵੀਰ ਨੂੰ ਚੌਂਕ ਤੇ ਮਿਲਿਆ ਤੇ ਦੁਪਹਿਰ ਦੀ ਗਰਮੀ ਵਿੱਚ ਪੱਖੇ ਹੇਠਾਂ ਚਾਹ ਪੀਂਦੇ ਹੋਏ ਰਣਜੀਤ ਨੇ ਕਿਹਾ ਕਿ ਯਾਰ, ਇਹ ਕੰਮ ਤਦ ਕਰਾਂਗੇ ਜਦ ਤੂੰ ਸੱਚ ਦੱਸੇ। ਮੋਹਨਵੀਰ ਨੇ ਹੱਸ ਕੇ ਕਿਹਾ, ਸੱਚ ਇਹ ਹੈ ਕਿ ਪੈਸਾ ਬਿਨਾਂ ਜੋਖਮ ਦੇ ਨਹੀਂ ਆਉਂਦਾ, ਪਰ ਜੋਖਮ ਵੱਡਾ ਹੈ ਤਾਂ ਫਾਇਦਾ ਵੀ ਵੱਡਾ ਹੈ। ਤੂੰ ਤਿਆਰ ਹੈ ਜਾਂ ਨਹੀਂ? ਰਣਜੀਤ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮੈਨੂੰ ਇੱਕ ਰਾਤ ਸੋਚਣ ਦੇ। ਉਹ ਰਾਤ ਪਿੰਡ ਦੇ ਵਿੱਚ ਬਿਜਲੀ ਗਈ ਹੋਈ ਸੀ, ਕੇਵਲ ਚਾਨਣੀ ਤੇ ਦੀਏ ਦੀ ਰੋਸ਼ਨੀ। ਦੂਰੋਂ ਕਿਸੇ ਦੇ ਵਜਾਏ ਢੋਲ ਦੀ ਧੁਨ ਹਵਾ ਵਿੱਚ ਗੂੰਜ ਰਹੀ ਸੀ, ਸ਼ਾਇਦ ਕਿਸੇ ਦੇ ਘਰ ਵਿੱਚ ਵਿਆਹ ਸੀ। ਰਣਜੀਤ ਚਾਰਪਾਈ ਦੇ ਉੱਪਰ ਲੇਟਿਆ ਸੀ, ਪਰ ਉਸ ਨੂੰ ਨੀਂਦ ਬਿਲਕੁਲ ਵੀ ਨੇੜੇ ਤੇੜੇ ਵੀ ਨਹੀਂ ਆ ਰਹੀ ਸੀ। ਉਸ ਨੇ ਆਪਣੇ ਬਚਪਨ ਦੀਆਂ ਯਾਦਾਂ ਸੋਚੀਆਂ, ਪਿੰਡ ਦੇ ਮੇਲੇ, ਖੇਤਾਂ ਦੀ ਮਹਿਕ, ਮਾਂ ਦੀਆਂ ਦੁਆਵਾਂ। ਫਿਰ ਉਸਨੇ ਸੋਚਿਆ ਕਿ ਜੇ ਮੈਂ ਇੱਕ ਮੌਕਾ ਨਾ ਲਿਆ ਤਾਂ ਸ਼ਾਇਦ ਮੈਂ ਸਾਰੀ ਜ਼ਿੰਦਗੀ ਅਫਸੋਸ ਕਰਾਂਗਾ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਚੁੱਪ ਕਰਕੇ ਘਰ ਤੋਂ ਨਿਕਲਿਆ ਤੇ ਮੋਹਨਵੀਰ ਦੇ ਘਰ ਚੱਲ ਪਿਆ। ਜਦ ਰਣਜੀਤ ਮੋਹਨਵੀਰ ਦੇ ਘਰ ਪਹੁੰਚਿਆ ਤਾਂ ਮੋਹਨਵੀਰ ਅੰਗਨ ਦੇ ਵਿੱਚ ਬੈਠਾ ਸਿਗਰਟ ਪੀ ਰਿਹਾ ਸੀ। ਸਵੇਰ ਦੀ ਹਵਾ ਵਿੱਚ ਭਿੰਨ-ਭਿੰਨ ਦੀਆਂ ਆਵਾਜ਼ਾਂ, ਮਧੂਮੱਖੀ ਨੇੜਲੇ ਸ਼ਹਿਤੂਤ ਦੇ ਦਰਖਤ ਤੇ ਗੂੰਜ ਰਹੀਆਂ ਸਨ ਤੇ ਮੋਰਾਂ ਦੀਆਂ ਬੋਲੀਆਂ ਦੂਰੋਂ-ਦੂਰੋਂ ਸੁਣਾਈ ਦੇ ਰਹੀਆਂ ਸਨ। ਰਣਜੀਤ ਨੇ ਸਿੱਧੀ ਗੱਲ ਕੀਤੀ ਕਿ ਮੈਂ ਤਿਆਰ ਹਾਂ, ਜੋ ਵੀ ਹੋਵੇ। ਮੋਹਨਵੀਰ ਨੇ ਹੰਝੂਆਂ ਵਰਗੀ ਹੰਸੀ ਹੱਸੀ, ਠੀਕ ਹੈ, ਤੂੰ ਅੱਜ ਤੋਂ ਮੇਰੇ ਨਾਲ ਰਹੇਂਗਾ, ਕੋਈ ਵੀ ਗੱਲ ਕਿਸੇ ਨਾਲ ਨਹੀਂ ਕਰਨੀ। ਪਰ ਪਿੰਡ ਦੀਆਂ ਅੱਖਾਂ ਤੇ ਕੰਨ ਹਰ ਜਗ੍ਹਾ ਹੁੰਦੇ ਨੇ। ਚੌਂਕ ਤੇ ਹਲਵਾਈ ਦੀ ਦੁਕਾਨ ਤੇ ਲੋਕ ਗੱਲਾਂ ਕਰ ਰਹੇ ਸਨ ਕਿ ਸੁਣਿਆ ਹੈ ਰਣਜੀਤ ਵੀ ਮੋਹਨਵੀਰ ਦੇ ਨਾਲ ਜਾਣ ਵਾਲਾ ਹੈ, ਉਹ ਤਾਂ ਗੁਪਤ ਕੰਮ ਕਰਦਾ ਹੈ। ਕਿਸੇ ਨੇ ਹੌਲੀ ਆਵਾਜ਼ ਵਿੱਚ ਕਿਹਾ।
ਇਹ ਕੰਮ ਸਹੀ ਨਹੀਂ, ਪੁਲਿਸ ਦਾ ਚੱਕਰ ਪੈ ਸਕਦਾ ਹੈ। ਇਹ ਗੱਲਾਂ ਜਸਪ੍ਰੀਤ ਦੇ ਕੰਨਾਂ ਤੱਕ ਵੀ ਪਹੁੰਚ ਗਈਆਂ। ਉਸ ਦਾ ਦਿਲ ਡੁੱਬਣ ਲੱਗਾ, ਪਰ ਰਣਜੀਤ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਉਹ ਤਾਂ ਹੁਣ ਜ਼ਿਆਦਾ ਸਮਾਂ ਮੋਹਨਵੀਰ ਦੇ ਨਾਲ ਹੀ ਬਿਤਾਉਂਦਾ ਸੀ। ਮੋਹਨਵੀਰ ਨੇ ਰਣਜੀਤ ਨੂੰ ਆਪਣੇ ਗੋਦਾਮ 'ਚ ਲੈ ਕੇ ਗਿਆ। ਉੱਥੇ ਪੁਰਾਣੇ ਬਕਸੇ, ਬੰਦ ਥੈਲੇ, ਕੁਝ ਲੋਹੇ ਦੇ ਸੰਦ ਪਏ ਸਨ। ਹਵਾ ਵਿੱਚ ਸੀਲਣ ਤੇ ਡੀਜ਼ਲ ਦੀ ਮਿਲੀ-ਜੁਲੀ ਸੁਗੰਧ ਸੀ। ਉਸਨੇ ਕਿਹਾ ਕਿ ਇਹ ਤੂੰ ਦੋ ਹਫ਼ਤੇ ਸਿੱਖੇਂਗਾ ਕਿ ਕੀ ਕਰਨਾ ਹੈ, ਫਿਰ ਸਿੱਧਾ ਅੰਤਰਰਾਸ਼ਟਰੀ ਹਵਾਈ ਅੱਡਾ। ਰਣਜੀਤ ਨੂੰ ਇੱਕ ਪੁਰਾਣਾ ਸੂਟਕੇਸ ਦਿੱਤਾ ਗਿਆ, ਜਿਸ ਵਿੱਚ ਕੁਝ ਖਾਲੀ ਖਾਨੇ ਤੇ ਗੁਪਤ ਜਿੱਪਾਂ ਬਣੀਆਂ ਸਨ। ਇਹੀ ਤੇਰਾ ਅਸਲੀ ਕੰਮ ਹੈ। ਜੋ ਸਮਾਨ ਮੈਂ ਤੈਨੂੰ ਦੇਵਾਂਗਾ, ਇਸ ਵਿੱਚ ਰੱਖ ਕੇ ਪਾਰ ਲੈ ਜਾਣਾ ਹੈ। ਉਹੀ ਸ਼ਾਮ ਜਦ ਰਣਜੀਤ ਘਰ ਵਾਪਸ ਆ ਰਿਹਾ ਸੀ, ਉਸਨੇ ਮਹਿਸੂਸ ਕੀਤਾ ਕਿ ਪਿੱਛੇ ਕੋਈ ਆ ਰਿਹਾ ਹੈ। ਰਸਤੇ ਤੇ ਪਿੰਡ ਦੇ ਕੁੱਤੇ ਭੌਂਕਣ ਲੱਗੇ ਤੇ ਸਾਇਆ ਹਰ ਮੋੜ ਤੇ ਲੁਕ ਜਾਂਦਾ ਸੀ। ਜਦ ਰਣਜੀਤ ਮੁੜ ਕੇ ਦੇਖਦਾ ਹੈ ਤਾਂ ਗਲੀ ਖਾਲੀ ਸੀ, ਪਰ ਉਸ ਨੂੰ ਪਤਾ ਸੀ ਕਿ ਕੋਈ ਉਸ ਦੀ ਨਿਗਰਾਨੀ ਕਰ ਰਿਹਾ ਹੈ ਅਤੇ ਰਣਜੀਤ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਰਿਹਾ ਸੀ। ਅਗਲੇ ਦਿਨ ਸਵੇਰੇ ਰਣਜੀਤ ਗੋਦਾਮ ਵੱਲ ਚਲਾ ਗਿਆ। ਧੁੰਦ ਹੌਲੀ-ਹੌਲੀ ਖੇਤਾਂ ਤੋਂ ਉੱਠ ਰਹੀ ਸੀ ਤੇ ਪਿੰਡ ਦੀ ਰਾਹ ਤੇ ਚੜ੍ਹਦੀ ਕੂਕਰ ਦੀ ਆਵਾਜ਼, ਮੁਰਗਿਆਂ ਦੀ ਬਾਂਗ ਤੇ ਬੱਚਿਆਂ ਦੇ ਸਕੂਲ ਵੱਲ ਦੌੜਦੀ ਚਾਲ ਸੁਣਾਈ ਦੇ ਰਹੀ ਸੀ। ਪਰ ਜਿਵੇਂ ਹੀ ਬੇਰ ਦੇ ਦਰਖਤ ਕੋਲ ਪਹੁੰਚਿਆ, ਸਾਇਆ ਅਚਾਨਕ ਸਾਹਮਣੇ ਆ ਗਿਆ। ਇੱਕ ਲੰਬੇ ਕੱਦ ਵਾਲਾ ਅਣਜਾਣ ਆਦਮੀ, ਕਾਲੀ ਪੱਗ ਤੇ ਅੱਖਾਂ 'ਚ ਅਜੀਬ ਚਮਕ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਇਹ ਕੰਮ ਛੱਡ ਦੇ, ਤੇਰਾ ਨਾਮ ਲਿਸਟ ਵਿੱਚ ਹੈ। ਰਣਜੀਤ ਹੈਰਾਨ ਹੋਇਆ, ਕਿਹੜੀ ਲਿਸਟ? ਪਰ ਉਹ ਆਦਮੀ ਮੁੜ ਕੇ ਚਲਾ ਗਿਆ, ਜਿਵੇਂ ਹਵਾ ਵਿੱਚ ਗਾਇਬ ਹੋ ਗਿਆ ਹੋਵੇ। ਜਦ ਰਣਜੀਤ ਗੋਦਾਮ ਪਹੁੰਚਿਆ, ਉਸਨੇ ਸਾਰੀ ਗੱਲ ਮੋਹਨਵੀਰ ਨੂੰ ਦੱਸੀ। ਮੋਹਨਵੀਰ ਦਾ ਚਿਹਰਾ ਵੀ ਗੰਭੀਰ ਹੋ ਗਿਆ। ਤੂੰ ਕਿਸੇ ਅਜਿਹੇ ਬੰਦੇ ਨਾਲ ਗੱਲ ਨਹੀਂ ਕਰੀ ਜਿਸ ਦਾ ਚਿਹਰਾ ਤੂੰ ਜਾਣਦਾ ਨਹੀਂ। ਉਹ ਪੁਲਿਸ ਦਾ ਵੀ ਹੋ ਸਕਦਾ ਹੈ, ਸਾਡੇ ਵਿਰੋਧੀ ਗੁੱਟ ਦਾ ਵੀ ਹੋ ਸਕਦਾ ਹੈ। ਉਸਨੇ ਰਣਜੀਤ ਦਾ ਮੋਢਾ ਫੜ ਲਿਆ। ਹੁਣ ਤੂੰ ਗੋਦਾਮ ਤੋਂ ਸਿੱਧਾ ਘਰ ਜਾਵੇਂਗਾ, ਕੋਈ ਸ਼ੱਕੀ ਗੱਲ ਨਹੀਂ ਕਰਨੀ। ਜੇ ਤੂੰ ਡਰ ਗਿਆ ਤਾਂ ਪੈਸੇ ਤੇ ਸੁਪਨੇ ਦੋਨੇ ਗਵਾ ਬੈਠੇਂਗਾ। ਉਸ ਰਾਤ ਘਰ ਦੇ ਵਿੱਚ ਅਜੀਬ ਚੁੱਪੀ ਸੀ। ਜਸਪ੍ਰੀਤ ਨੇ ਕੁਝ ਨਹੀਂ ਪੁੱਛਿਆ, ਪਰ ਉਸ ਦੀਆਂ ਅੱਖਾਂ ਵਿੱਚ ਹਜ਼ਾਰ ਸਵਾਲ ਸਨ। ਬੱਚੇ ਆਪਣੇ ਕਾਪੀਆਂ ਤੇ ਕੰਮ ਕਰ ਰਹੇ ਸਨ ਤੇ ਦੂਰੋਂ ਰੇਲ ਗੱਡੀ ਦੀ ਸੀਟੀ ਆ ਰਹੀ ਸੀ। ਰਣਜੀਤ ਨੇ ਮਹਿਸੂਸ ਕੀਤਾ ਕਿ ਹਾਲੇ ਵੀ ਆਪਣੇ ਪਰਿਵਾਰ ਤੋਂ ਦੂਰ ਹੋਣਾ ਸ਼ੁਰੂ ਹੋ ਗਿਆ ਹੈ, ਜਿਵੇਂ ਦੋ ਜਹਾਨਾਂ ਦੇ ਵਿਚਕਾਰ ਖੜਾ ਹੋਵੇ। ਦੋ ਦਿਨ ਬਾਅਦ ਮੋਹਨਵੀਰ ਨੇ ਕਿਹਾ ਕਿ ਅੱਜ ਤੇਰਾ ਟੈਸਟ ਹੈ, ਇੱਕ ਛੋਟਾ ਜਿਹਾ ਪੈਕਟ ਸੂਟ ਕੇ ਕੇਸ ਵਿੱਚ ਰੱਖ ਕੇ ਸ਼ਹਿਰ ਦੇ ਇੱਕ ਹੋਟਲ ਵਿੱਚ ਪਹੁੰਚਾ ਦੇ, ਕੋਈ ਸਵਾਲ ਨਹੀਂ। ਰਣਜੀਤ ਦੇ ਹੱਥ ਕੰਬ ਰਹੇ ਸਨ ਅਤੇ ਉਹ ਡਰ ਵੀ ਰਿਹਾ ਸੀ ਕਿ ਮੇਰੇ ਨਾਲ ਕਿਤੇ ਗਲਤ ਕੰਮ ਵੀ ਨਾ ਹੋ ਜਾਵੇ। ਪਰ ਉਸ ਤੋਂ ਬਾਅਦ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਰਣਜੀਤ ਆਪਣਾ ਸੂਟਕੇਸ ਲੈ ਕੇ ਘਰੋਂ ਨਿਕਲਿਆ। ਰਾਹ ਦੇ ਵਿੱਚ ਸਿਰਫ ਪਿੰਡ ਦੇ ਕੁੱਤੇ ਭੌਂਕ ਰਹੇ ਸਨ ਤੇ ਦੂਰੋਂ ਬੂਹਾਂ ਤੇ ਟਪਕਦੀਆਂ ਮੀਂਹ ਦੀਆਂ ਬੂੰਦਾਂ ਤੇ ਟਿਕ-ਟਿਕ ਸੁਣਾਈ ਦੇ ਰਹੀ ਸੀ। ਬੱਸ ਅੱਡੇ ਤੇ ਦੋ ਤਿੰਨ ਸਵਾਰੀਆਂ ਸਨ, ਕਿਸੇ ਦੇ ਹੱਥ ਵਿੱਚ ਬੋਰੀ ਤੇ ਕਿਸੇ ਦੇ ਬਾਂਹ ਵਿੱਚ ਛੋਟਾ ਬੱਚਾ। ਬੱਸ ਆਈ, ਡਰਾਈਵਰ ਦੇ ਨਾਲ ਸਹਾਇਕ ਤੇ ਹੌਲੀ ਆਵਾਜ਼ ਵਿੱਚ ਕਿਹਾ, ਸ਼ਹਿਰ ਸਿੱਧੀ। ਰਣਜੀਤ ਨੇ ਟਿਕਟ ਲਈ ਤੇ ਪਿਛਲੇ ਕੋਨੇ ਵਾਲੀ ਸੀਟ ਤੇ ਬੈਠ ਗਿਆ, ਤਾਂ ਜੋ ਉਸ ਦਾ ਚਿਹਰਾ ਠੀਕ ਨਾਲ ਕੋਈ ਨਾ ਵੇਖ ਸਕੇ। ਬੱਸ ਹੌਲੀ-ਹੌਲੀ ਪਿੰਡ ਦੇ ਰਾਹਾਂ ਤੋਂ ਨਿਕਲੀ। ਖੇਤਾਂ ਵਿੱਚ ਧੁੰਦ ਚਾਦਰ ਵਾਂਗ ਪਸਰ ਰਹੀ ਸੀ ਤੇ ਹਰ ਥਾਂ ਮਿੱਟੀ ਦੀ ਸੁਗੰਧ। ਪਰ ਰਣਜੀਤ ਦਾ ਧਿਆਨ ਆਪਣੇ ਸੂਟਕੇਸ ਤੇ ਹੀ ਸੀ, ਜਿਵੇਂ ਉਸ ਵਿੱਚ ਕੋਈ ਜਿੰਦਾ ਚੀਜ਼ ਬੰਦ ਹੋਵੇ। ਹਰ ਵਾਰ ਬੱਸ ਹਿਲਦੀ, ਉਸ ਨੂੰ ਲੱਗਦਾ ਜਿਵੇਂ ਅੰਦਰ ਕੁਝ ਖਿਸਕਿਆ ਹੈ। ਇੱਕ ਬਜ਼ੁਰਗ ਨੇ ਪੁੱਛਿਆ, ਪੁੱਤਰ ਕਿੱਥੇ ਜਾ ਰਿਹਾ ਹੈ? ਰਣਜੀਤ ਨੇ ਹੱਸ ਕੇ ਕਿਹਾ ਕਿ ਮੈਂ ਮਾਮੇ ਦੇ ਘਰ ਜਾ ਰਿਹਾ ਹਾਂ, ਮੈਨੂੰ ਕੰਮ ਹੈ। ਉਸ ਦੀ ਆਵਾਜ਼ ਵਿੱਚ ਘਬਰਾਹਟ ਨੂੰ ਛੁਪਾਉਣਾ ਔਖਾ ਸੀ। ਸ਼ਹਿਰ ਪਹੁੰਚ ਕੇ ਬੱਸ ਅੱਡੇ ਦੀ ਗੜਬੜ ਉਸ ਨੂੰ ਚੱਕਰ ਲਵਾਉਣ ਲੱਗੀ ਸੀ। ਉੱਥੇ ਰਿਕਸ਼ਿਆਂ ਦੀ ਆਵਾਜ਼ ਅਤੇ ਉੱਥੇ ਹਰ ਜਗ੍ਹਾ ਜੋ ਕਿ ਸ਼ੋਰ ਸ਼ਰਾਬਾ ਸੀ। ਮੋਹਨਵੀਰ ਦੇ ਦਿੱਤੇ ਨਿਰਦੇਸ਼ ਯਾਦ ਕਰਦਾ ਹੋਇਆ ਰਣਜੀਤ ਨੇ ਇੱਕ ਆਟੋ ਫੜਿਆ ਤੇ ਡਰਾਈਵਰ ਨੂੰ ਪਤਾ ਦੱਸਿਆ।
ਰਸਤੇ 'ਤੇ ਉਸ ਨੂੰ ਅਹਿਸਾਸ ਹੋਇਆ ਕਿ ਕੋਈ ਮੋਟਰਸਾਈਕਲ ਉਸ ਦਾ ਪਿੱਛਾ ਕਰ ਰਹੀ ਹੈ। ਹਰ ਮੋੜ ਤੇ, ਹਰ ਰੁਕਾਵਟ ਤੇ ਉਹ ਪਿੱਛੇ ਹੀ ਰਹਿੰਦੀ ਹੈ। ਹੋਟਲ ਇੱਕ ਸੁੰਨੀਆਂ ਗਲੀਆਂ ਵਿੱਚ ਸੀ। ਬਾਹਰ ਬੱਤੀ ਦੀ ਪੀਲੀ ਰੋਸ਼ਨੀ ਫੈਲੀ ਹੋਈ ਸੀ। ਅੰਦਰ ਦਾਖਲ ਹੋ ਕੇ ਰਣਜੀਤ ਨੇ ਰਿਸੈਪਸ਼ਨ ਤੇ ਨਾਮ ਦੱਸਿਆ ਤੇ ਇੱਕ ਕਾਲਾ ਕੋਟ ਪਾਏ ਬੰਦਾ ਉਸ ਦੇ ਕੋਲ ਆਇਆ। ਬਿਨਾਂ ਕੁਝ ਕਹੇ ਉਸ ਨੇ ਸੂਟਕੇਸ ਲਿਆ ਕੇ ਰੱਖ ਕੇ ਚਲਾ ਗਿਆ। ਰਣਜੀਤ ਦੇ ਪਸੀਨੇ ਛੁੱਟ ਗਏ। ਕੰਮ ਮੁੱਕ ਗਿਆ ਸੀ, ਪਰ ਉਸ ਦਾ ਪਤਾ ਨਹੀਂ ਸੀ ਕਿ ਜ਼ਿੰਦਗੀ ਦਰਵਾਜ਼ਾ ਕਿਸ ਪਾਸੇ ਖੁੱਲ੍ਹੇਗਾ ਅਤੇ ਉਸ ਦੇ ਨਾਲ ਅੱਗੇ ਕੀ ਹੋਣ ਵਾਲਾ ਹੈ। ਰਣਜੀਤ ਨੂੰ ਤੀਸਰੀ ਮੰਜ਼ਲ ਤੇ ਇੱਕ ਛੋਟਾ ਕਮਰਾ ਦਿੱਤਾ ਗਿਆ। ਕਮਰੇ 'ਚ ਪੁਰਾਣੀ ਲੱਕੜ ਦੀ ਅਲਮਾਰੀ ਤੇ ਟੁੱਟੇ ਸੀਸੇ ਵਾਲੀ ਟੇਬਲ ਤੇ ਕੋਨੇ 'ਚ ਪੱਖਾ ਹੌਲੀ-ਹੌਲੀ ਘੁੰਮ ਰਿਹਾ ਸੀ, ਜਿਸ ਦੀ ਚੀਖ ਕੱਟਣ ਵਾਲੀ ਆਵਾਜ਼ ਚੁੱਪੀ ਵਿੱਚ ਹੋਰ ਵੀ ਭਿਆਨਕ ਲੱਗ ਰਹੀ ਸੀ। ਬਾਹਰੋਂ ਸ਼ਹਿਰ ਦੀਆਂ ਹਾਰਨ ਅਤੇ ਰਿਕਸ਼ਿਆਂ ਦੀਆਂ ਆਵਾਜ਼ਾਂ ਕਦੇ ਉੱਚੀਆਂ ਤੇ ਕਦੇ ਹੌਲੀਆਂ ਆ ਰਹੀਆਂ ਸਨ। ਰਣਜੀਤ ਨੇ ਦਰਵਾਜ਼ਾ ਅੰਦਰੋਂ ਲੌਕ ਕੀਤਾ, ਜੁੱਤੀਆਂ ਉਤਾਰੀਆਂ ਤੇ ਬਿਸਤਰੇ ਤੇ ਬੈਠ ਗਿਆ। ਉਸ ਦੇ ਮਨ ਵਿੱਚ ਬਸ ਇੱਕੋ ਗੱਲ ਘੁੰਮ ਰਹੀ ਸੀ, ਸੂਟਕੇਸ ਵਿੱਚ ਕੀ ਸੀ ਤੇ ਜਿਸ ਨੇ ਲਿਆ ਉਹ ਕੌਣ ਸੀ। ਰਾਤ ਦੇ ਕਰੀਬ ਗਿਆਰਾਂ ਵਜੇ ਜਦੋਂ ਖਿੜਕੀ 'ਚੋਂ ਬਾਹਰ ਦੇਖ ਰਿਹਾ ਸੀ ਤਾਂ ਦਰਵਾਜ਼ੇ ਹੌਲੀ ਟੱਪ ਹੋਈ। "ਕੌਣ?" ਉਸਨੇ ਘਬਰਾ ਕੇ ਸੁਰ ਵਿੱਚ ਪੁੱਛਿਆ। ਬਾਹਰੋਂ ਇੱਕ ਸੁੱਕੀ ਪਰ ਤਿੱਖੀ ਆਵਾਜ਼ ਆਈ, "ਤੂੰ ਸੋਚ ਰਿਹਾ ਕਿ ਤੈਨੂੰ ਪਤਾ ਨਹੀਂ, ਪਰ ਅਸੀਂ ਜਾਣਦੇ ਹਾਂ ਤੂੰ ਕਿੱਥੋਂ ਆਇਆ ਹੈ।" ਰਣਜੀਤ ਦਾ ਦਿਲ ਤੇਜ਼ੀ ਦੇ ਨਾਲ ਧੜਕਣ ਲੱਗ ਗਿਆ। ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ, ਪਰ ਫਰਸ਼ ਤੇ ਖਾਮੋਸ਼ੀ ਨਾਲ ਇੱਕ ਛੋਟਾ ਕਾਗਜ਼ ਪੱਤਰ ਅੰਦਰ ਧੱਕਿਆ ਗਿਆ। ਪੱਤਰ ਤੇ ਕੁਝ ਲਫ਼ਜ਼ ਲਿਖੇ ਸਨ, ਜਦ ਧੁੰਦ ਗਾੜ੍ਹੀ ਹੋਵੇ ਤਾਂ ਖੇਤਾਂ ਵੱਲ ਰਾਹ ਨਾ ਲੈਣਾ, ਤੇਰੇ ਪਿੱਛੇ ਸਾਏ ਹਨ। ਇਹ ਪੜ੍ਹ ਕੇ ਉਸ ਦਾ ਗਲਾ ਸੁੱਕ ਗਿਆ। ਕੋਈ ਆਮ ਧਮਕੀ ਨਹੀਂ ਸੀ, ਇਹ ਉਸ ਦੀ ਜ਼ਿੰਦਗੀ ਦੇ ਅੰਦਰ ਕਿਸੇ ਨੇ ਲਿਖੀ ਸੀ, ਉਸ ਦਾ ਪਿਛੋਕੜ ਪਤਾ ਸੀ। ਰਣਜੀਤ ਨੇ ਲਾਈਟ ਬੰਦ ਕਰਕੇ ਖਿੜਕੀ ਨੇੜੇ ਕੁਰਸੀ ਰੱਖੀ ਤਾਂ ਜੋ ਜੋ ਕੁਛ ਉਹ ਵੇਖ ਰਿਹਾ ਸੀ। ਰਾਤ ਦੇ ਵਿਚਕਾਰ ਬਾਰਿਸ਼ ਸ਼ੁਰੂ ਹੋ ਗਈ ਤੇ ਗਲੀਆਂ ਵਿੱਚ ਬੱਤੀਆਂ ਪਾਣੀਆਂ ਧੁੰਦਲੀਆਂ ਹੋ ਗਈਆਂ। ਹਰ ਛਾਂ, ਹਰ ਚਾਲ ਦੀ ਆਵਾਜ਼ ਉਸ ਨੂੰ ਲੱਗਦੀ ਕਿ ਜਿਵੇਂ ਕਿ ਉਸ ਦੇ ਪਿੱਛੇ ਹੈ। ਉਹ ਜਾਣਦਾ ਸੀ ਕਿ ਹੁਣ ਵਾਪਸੀ ਦਾ ਰਸਤਾ ਜੋ ਹੈ ਉਹ ਆਸਾਨ ਨਹੀਂ ਹੈ, ਕਿਉਂਕਿ ਐਸੀ ਦਲਦਲ ਦੇ ਵਿੱਚ ਉਹ ਫਸ ਚੁੱਕਿਆ ਸੀ। ਰਾਤ ਬੇਨੀਂਦ ਕੱਟਣ ਤੋਂ ਬਾਅਦ ਰਣਜੀਤ ਸਵੇਰੇ ਹੀ ਸ਼ਹਿਰ ਛੱਡਣ ਦਾ ਫੈਸਲਾ ਕਰ ਲਿਆ। ਉਸਨੇ ਬੱਸ ਅੱਡੇ ਤੇ ਆ ਕੇ ਟਿਕਟ ਲਈ, ਪਰ ਹਰ ਵਾਰ ਉਸ ਨੂੰ ਲੱਗਦਾ ਜਿਵੇਂ ਕੋਈ ਦੂਰੋਂ ਉਸ ਦੀ ਨਿਗਰਾਨੀ ਕਰ ਰਿਹਾ ਹੈ। ਕਈ ਵਾਰ ਮੋਟਰਸਾਈਕਲ ਵਾਲਾ ਬੰਦਾ, ਕਈ ਵਾਰ ਚਸ਼ਮਾ ਲਾਏ ਹੋਏ ਅਜਨਬੀ। ਬੱਸ ਪਿੰਡਾਂ ਵੱਲ ਰਾਹਾਂ ਤੇ ਦਾਖਲ ਹੋਈ ਤਾਂ ਹਵਾ ਵਿੱਚ ਇੱਕ ਅਜੀਬ ਜਿਹਾ ਸੁੰਨਾਪਨ ਸੀ। ਖੇਤਾਂ ਦੇ ਖੇਤ ਖਾਲੀ ਪਏ ਸਨ, ਹਾਲਾਂਕਿ ਕਟਾਈ ਦਾ ਸਮਾਂ ਸੀ। ਗਲੀ ਵਿੱਚ ਬੱਚੇ ਖੇਡਣ ਦੇ ਲਈ ਨਿਕਲੇ ਹੋਏ ਸਨ। ਰਣਜੀਤ ਨੂੰ ਇਹ ਖਾਮੋਸ਼ੀ ਪਿੰਡ ਦੀ ਆਮ ਸ਼ਾਂਤੀ ਤੋਂ ਵੱਖਰੀ ਲੱਗੀ, ਜਿਵੇਂ ਕੁਝ ਹੋ ਚੁੱਕਿਆ ਹੋਵੇ। ਬੱਸ ਤੋਂ ਉਤਰਦੇ ਹੀ ਉਸ ਦਾ ਸਾਹਮਣਾ ਪਿੰਡ ਦੇ ਛੋਟੇ ਚਾਹ ਵਾਲੇ ਦੇ ਨਾਲ ਹੋਇਆ। ਉਸਨੇ ਅੱਖਾਂ ਫਾੜ ਕੇ ਕਿਹਾ, "ਕਿਉਂ ਏ ਰਣਜੀਤਿਆ, ਤੈਨੂੰ ਪਤਾ ਨਹੀਂ ਪਰਸੋਂ ਰਾਤ ਕੋਈ ਮਨੁੱਖ ਗਾਇਬ ਹੋ ਗਿਆ ਸੀ, ਉਹ ਵੀ ਤੇਰੇ ਨਾਲ ਤੇਰੇ ਵਾਲੀ ਗਲੀ ਤੋਂ।" ਰਣਜੀਤ ਦਾ ਦਿਲ ਡੂੰਘਾ ਡੁੱਬ ਗਿਆ। "ਕੌਣ?" ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ। ਚਾਹ ਵਾਲਾ ਹੌਲੀ ਆਵਾਜ਼ ਵਿੱਚ ਬੋਲਿਆ, "ਬਿੰਦਾ, ਤੇਰੇ ਨਾਲ ਬਹੁਤ ਮਿਲਦਾ ਸੀ। ਉਹ ਆਖਰੀ ਵਾਰ ਤੇਰੇ ਘਰ ਦੇ ਕੋਲ ਵੇਖਿਆ ਸੀ।" ਜਦੋਂ ਰਣਜੀਤ ਆਪਣੇ ਘਰ ਦੇ ਦਰਵਾਜ਼ੇ ਤੱਕ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਅੰਗਣ ਵਿੱਚ ਅਜਨਬੀ ਪੈਰਾਂ ਦੇ ਨਿਸ਼ਾਨ ਮਿੱਟੀ ਦੇ ਤਾਜ਼ੇ-ਤਾਜ਼ੇ ਸਨ। ਅੰਦਰ ਦਾਖਲ ਹੋਣ ਤੇ ਮਾਂ ਚੁੱਪਚਾਪ ਅੱਖਾਂ ਵਿੱਚ ਪਾਣੀ ਲਿਆਏ ਬੈਠੀ ਸੀ। "ਮਾਂ, ਕੀ ਹੋਇਆ?" ਉਸਨੇ ਸਿਰ ਹਿਲਾ ਕੇ ਪੁੱਛਿਆ। "ਰਣਜੀਤ, ਲੋਕ ਤੈਨੂੰ ਲੱਭ ਰਹੇ ਹਨ, ਕਹਿੰਦੇ ਹਨ ਕਿ ਤੂੰ ਬਿੰਦੇ ਦੀ ਆਖਰੀ ਉਮੀਦ ਸੀ। ਹੁਣ ਉਹ ਗੁੰਮ ਹੈ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ, ਉਹ ਮੇਰੇ ਕੋਲੇ ਨਹੀਂ ਨੇ। ਬਾਹਰੋਂ ਪਿੰਡ ਦੀਆਂ ਕੁਝ ਔਰਤਾਂ ਦੀਆਂ ਗੱਲਾਂ ਦੀਆਂ ਟੁੱਟੀਆਂ-ਫੁੱਟੀਆਂ ਆਵਾਜ਼ਾਂ ਆਈਆਂ। ਕਹਿੰਦੇ ਨੇ ਕਿ ਰਣਜੀਤ ਕੁਝ ਚੀਜ਼ ਲੈ ਕੇ ਗਿਆ ਸੀ ਸ਼ਹਿਰ ਤੇ ਉਸ ਤੋਂ ਬਾਅਦ ਬਿੰਦਾ ਗੁੰਮ ਹੋ ਗਿਆ ਹੈ। ਇਹ ਗੱਲ ਸੁਣ ਕੇ ਰਣਜੀਤ ਵੀ ਸਮਝ ਗਿਆ ਸੀ ਕਿ ਉਸ ਦਾ ਨਾਮ ਹੁਣ ਸ਼ੱਕ ਦੇ ਘੇਰੇ ਦੇ ਵਿੱਚ ਆ ਗਿਆ ਹੈ ਤੇ ਹੁਣ ਉਹ ਕੀ ਕਰੇ। ਉਸ ਰਾਤ ਜਦੋਂ ਪਿੰਡ ਦੇ ਜ਼ਿਆਦਾਤਰ ਘਰਾਂ ਦੀਆਂ ਲਾਈਟਾਂ ਬੁਝ ਗਈਆਂ ਸਨ, ਰਣਜੀਤ ਨੇ ਆਪਣੀ ਟਾਰਚ, ਪੁਰਾਣੀ ਲਾਠੀ ਅਤੇ ਗਲੇ 'ਚ ਮੋਟਰਸਾਈਕਲ ਦਾ ਪਤਲਾ ਮਫਲਰ ਪਾਇਆ ਤੇ ਮਾਂ ਨੇ ਪਿੱਛੇ ਹੌਲੀ ਆਵਾਜ਼ ਵਿੱਚ ਕਿਹਾ ਕਿ ਪੁੱਤ, ਧਿਆਨ ਨਾਲ, ਹੁਣ ਗਲੀਆਂ ਸੁਰੱਖਿਅਤ ਨਹੀਂ। ਰਣਜੀਤ ਨੇ ਸਿਰਫ ਇੱਕ ਹੌਲੀ ਹਾਂ ਮਾਂ ਕਿਹਾ ਤੇ ਚੁੱਪਚਾਪ ਨਿਕਲ ਪਿਆ। ਗਲੀ ਦੇ ਬੂਹੇ ਅੱਧੇ ਖੁੱਲ੍ਹੇ ਸਨ, ਕੁਝ ਦਰਵਾਜ਼ੇ ਹਵਾ ਦੇ ਨਾਲ ਜੋ ਕਿ ਕੜਕ ਰਹੇ ਸਨ। ਕੁੱਤੇ ਵੀ ਅਜੀਬ ਚੁੱਪ ਸਨ, ਜਿਵੇਂ ਉਹਨਾਂ ਨੇ ਵੀ ਕੁਝ ਵੇਖਿਆ ਹੋਵੇ। ਦੂਰੋਂ ਖੇਤਾਂ ਵਿੱਚ ਕੋਈ ਛਾਂ ਲੰਘਦੀ ਨਜ਼ਰ ਆ ਰਹੀ ਸੀ, ਪੱਕਾ ਇਨਸਾਨ ਨਹੀਂ ਸੀ। ਉਹ ਉਸ ਨੂੰ ਨਿਗਾਹੋਂ ਹਟਾਉਣ ਤੋਂ ਪਹਿਲਾਂ ਪਛਾਣ ਨਹੀਂ ਸਕਿਆ। ਉਹ ਗਲੀ ਜਿੱਥੇ ਬੰਦੇ ਨੂੰ ਆਖਰੀ ਵਾਰ ਦੇਖਿਆ ਗਿਆ ਸੀ, ਕਾਫੀ ਤੰਗ ਤੇ ਹਨੇਰੀ ਸੀ। ਕੱਚੀ ਮਿੱਟੀ ਤੇ ਫਰਸ਼ਾਂ ਤੇ ਪੈਰਾਂ ਦੇ ਨਿਸ਼ਾਨ ਸਨ, ਪਰ ਉਹ ਆਮ ਨਹੀਂ ਸਨ। ਪੈਰਾਂ ਦੇ ਨਾਲ ਕੋਈ ਭਾਰੀ ਚੀਜ਼ ਘਸੀਟਣ ਦੇ ਨਿਸ਼ਾਨ ਵੀ ਸਨ। ਰਣਜੀਤ ਨੇ ਟਾਰਚ ਦੀ ਰੋਸ਼ਨੀ ਨਾਲ ਉਸ ਨੂੰ ਨਿਸ਼ਾਨ ਫੋਲੋ ਕਰਨੇ ਸ਼ੁਰੂ ਕੀਤੇ। ਗਲੀ ਦੇ ਅੰਤ ਦੇ ਵਿੱਚ ਪੁਰਾਣੇ ਟੁੱਟੇ ਛੱਜਾਂ ਹੇਠਾਂ ਉਸ ਨੂੰ ਇੱਕ ਲੋਹੇ ਦਾ ਛੋਟਾ ਬਕਸਾ ਮਿਲਿਆ। ਬਕਸਾ ਮਿੱਟੀ ਦੇ ਸੁੱਕੇ ਖੂਨ ਦੇ ਨਾਲ ਲਪੇਟਿਆ ਹੋਇਆ ਸੀ। ਉਸ ਦੇ ਕੰਬਦੇ ਹੱਥ ਨਾਲ ਬਕਸਾ ਖੁੱਲ੍ਹਿਆ। ਅੰਦਰੋਂ ਇੱਕ ਕਾਲਾ ਕੱਪੜਾ, ਪੁਰਾਣੀ ਤਸਵੀਰ ਤੇ ਇੱਕ ਅਜਿਹੀ ਚਾਬੀ ਸੀ ਜੋ ਉਸਨੇ ਕਦੇ ਨਹੀਂ ਵੇਖੀ ਸੀ। ਤਸਵੀਰ ਵਿੱਚ ਤਿੰਨ ਲੋਕ ਸਨ, ਰਣਜੀਤ, ਬਿੰਦਾ ਤੇ ਇੱਕ ਅਣਜਾਣ ਆਦਮੀ ਜੋ ਕਾਲੀ ਪੱਗ ਤੇ ਲੰਬੀ ਦਾੜ੍ਹੀ ਵਾਲਾ ਸੀ। ਉਸ ਦੀਆਂ ਅੱਖਾਂ ਦੀ ਚਮਕ ਰਣਜੀਤ ਨੂੰ ਬੇਚੈਨ ਕਰ ਰਹੀ ਸੀ। ਉਹ ਬਕਸਾ ਬੰਦ ਕਰਕੇ ਖੜ੍ਹਾ ਹੋਇਆ ਸੀ ਤੇ ਉਸ ਨੂੰ ਪਿੱਛੇ ਪੈਰਾਂ ਦੀ ਹੌਲੀ-ਹੌਲੀ ਚਾਲ ਸੁਣਾਈ ਦਿੱਤੀ। ਉਸ ਨੇ ਟਾਰਚ ਪਿੱਛੇ ਮੋੜੀ, ਕੋਈ ਨਹੀਂ, ਪਰ ਦੂਜੇ ਹੀ ਪਲ ਉਸ ਦੀ ਟਾਰਚ ਬੁਝ ਗਈ। ਉਹ ਇੱਕ ਠੰਡੀ ਸਾਹ ਲੈਂਦੀ ਆਵਾਜ਼ ਉਸ ਦੇ ਬਿਲਕੁਲ ਨੇੜੇ ਗੂੰਜੀ, ਚਾਬੀ ਮਿਲ ਗਈ, ਪਰ ਹੁਣ ਅਸਲ ਖੇਡ ਜੋ ਹੈ ਉਹ ਸ਼ੁਰੂ ਹੁੰਦੀ ਹੈ। ਰਾਤ ਦਾ ਉਹ ਡਰਾਉਣਾ ਪਲ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ। ਸਵੇਰ ਜਦੋਂ ਰਣਜੀਤ ਨੇ ਜੇਬ ਟਟੋਲੀ, ਬਕਸਾ ਸੱਚਮੁੱਚ ਉੱਥੇ ਸੀ ਤੇ ਚਾਬੀ ਵੀ। ਉਹ ਪੁਰਾਣੀ, ਭਾਰੀ ਤੇ ਹੱਥ ਵਿੱਚ ਫੜਦੇ ਠੰਡੀ ਲੱਗਦੀ ਸੀ, ਜਿਵੇਂ ਲੋਹੇ ਦੀ ਨਹੀਂ, ਕਿਸੇ ਹੋਰ ਧਾਤ ਦੀ ਬਣੀ ਹੋਵੇ। ਮਾਂ ਨੇ ਪੁੱਛਿਆ, ਇਹ ਕਿੱਥੋਂ ਆਈ? ਰਣਜੀਤ ਨੇ ਸਾਫ਼ ਕਿਹਾ, ਮਾਂ, ਇਸ ਬਾਰੇ ਹੁਣ ਕੁਝ ਨਾ ਪੁੱਛ, ਵੇਲੇ ਤੇ ਦੱਸਾਂਗਾ। ਰਣਜੀਤ ਨੂੰ ਯਾਦ ਆਇਆ ਕਿ ਪਿੰਡ ਦੇ ਬਾਹਰ ਇੱਕ ਬੁੱਢਾ ਪੰਡਤ ਹੈ ਜਿਸ ਦਾ ਨਾਮ ਹੈ ਭੈਰੋਨਾਥ। ਅਜਿਹੀਆਂ ਚੀਜ਼ਾਂ ਬਾਰੇ ਜਾਣਦਾ ਸੀ ਜਿਹੜੇ ਆਮ ਲੋਕ ਨਹੀਂ ਸਮਝ ਸਕਦੇ। ਭੈਰੋਨਾਥ ਦੇ ਝੋਪੜੇ ਵਿੱਚ ਧੂੰਏਂ ਤੇ ਜੜੀਆਂ ਬੂਟੀਆਂ ਦੀ ਗੰਧ ਭਾਰੀ ਸੀ। ਪੰਡਤ ਨੇ ਚਾਬੀ ਹੱਥ ਵਿੱਚ ਲਈ, ਅੱਖਾਂ ਬੰਦ ਕੀਤੀਆਂ ਤੇ ਕਿਹਾ ਕਿ ਇਹ ਚਾਬੀ ਕਿਸੇ ਘਰ ਦੀ ਜਾਂ ਕਮਰੇ ਦੀ ਨਹੀਂ, ਇੱਕ ਦਰਵਾਜ਼ੇ ਦੀ ਨਹੀਂ, ਆਮ ਲੋਕ ਨਹੀਂ ਦੇਖ ਸਕਦੇ, ਪਰ ਯਾਦ ਰੱਖ, ਜਿੱਥੇ ਇਹ ਖੁੱਲ੍ਹੇਗੀ ਉੱਥੋਂ ਵਾਪਸ ਆਉਣਾ ਆਸਾਨ ਨਹੀਂ। ਪੰਡਤ ਨੇ ਨਕਸ਼ੇ ਦੀ ਥਾਂ ਦਿਖਾਈ, ਪਿੰਡ ਦੇ ਦੱਖਣ ਪਾਸੇ ਖੇਤਾਂ ਪਾਰ ਕਰਕੇ ਜੰਗਲ ਦੇ ਅੰਦਰ ਜਿੱਥੇ ਪੁਰਾਣਾ ਸ਼ਿਵਾਲਿਆ ਖੰਡਰ ਹੋ ਚੁੱਕਿਆ ਸੀ, ਉੱਥੇ ਇੱਕ ਭੂਗਰਭੀ ਦਰਵਾਜ਼ਾ ਹੈ, ਚਾਬੀ ਉਸੇ ਲਈ ਹੈ। ਪਰ ਉਸਨੇ ਚੇਤਾਵਨੀ ਵੀ ਦਿੱਤੀ ਕਿ ਜੰਗਲ ਵਿੱਚ ਪਰਛਾਵਾਂ ਜਿੰਦੀਆਂ ਹਨ, ਉਹ ਤੈਨੂੰ ਰੋਕਣ ਦੀ ਕੋਸ਼ਿਸ਼ ਕਰਨਗੀਆਂ। ਸ਼ਾਮ ਡੁੱਲਣ ਲੱਗੀ ਤਾਂ ਰਣਜੀਤ ਨੇ ਚਾਬੀ, ਬਕਸਾ, ਆਪਣੀ ਪੁਰਾਣੀ ਲਾਠੀ ਫੜ ਕੇ ਜੰਗਲ ਵੱਲ ਚੱਲ ਪਿਆ। ਖੇਤਾਂ ਵਿੱਚੋਂ ਲੰਘਦਿਆਂ ਪਿੱਛੇ ਕਿਸੇ ਦੇ ਹੱਸਣ ਦੀ ਬਹੁਤ ਹੌਲੀ ਆਵਾਜ਼ ਆਈ। ਜਦੋਂ ਮੁੜਿਆ ਤਾਂ ਉੱਥੇ ਕੋਈ ਨਹੀਂ ਸੀ, ਸਿਰਫ ਹਵਾ ਨਾਲ ਹਿਲਦੀ ਸਰ੍ਹੋਂ ਦੀ ਫਸਲ ਸੀ। ਜੰਗਲ ਦੇ ਦਰਵਾਜ਼ੇ ਤੇ ਪਹੁੰਚਦਿਆਂ ਉਸ ਨੂੰ ਲੱਗਿਆ ਕਿ ਜਿਵੇਂ ਰਾਤ ਅਚਾਨਕ ਗਹਿਰੀ ਹੋ ਗਈ ਹੋਵੇ। ਪੱਤਿਆਂ ਦੇ ਪਿੱਛੇ ਅੱਖਾਂ ਚਮਕਦੀਆਂ ਨਜ਼ਰ ਆਈਆਂ, ਨਾ ਪੂਰੀਆਂ ਮਨੁੱਖੀ, ਨਾ ਪੂਰੀਆਂ ਜਾਨਵਰੀ। ਜੰਗਲ ਪਾਰ ਕਰਦਿਆਂ ਉਹ ਸ਼ਿਵਾਲੇ ਤੱਕ ਪਹੁੰਚਿਆ। ਇਮਾਰਤ ਅੱਧੀ ਢਹਿ ਗਈ ਸੀ, ਪਰ ਵਿਚਕਾਰ ਇੱਕ ਪੱਥਰ ਦਾ ਫਰਸ਼ ਬਿਲਕੁਲ ਸਾਫ਼ ਸੀ, ਜਿਵੇਂ ਕੋਈ ਹਰ ਰੋਜ਼ ਉਸ ਨੂੰ ਸਾਫ਼ ਕਰਦਾ ਸੀ।
ਫਰਸ਼ ਦੇ ਕੇਂਦਰ ਵਿੱਚ ਇੱਕ ਲੋਹੇ ਦਾ ਤਾਲਾ ਲੱਗਿਆ ਸੀ ਜੋ ਆਮ ਤਾਲੇ ਤੋਂ ਵੱਡਾ ਸੀ। ਰਣਜੀਤ ਨੇ ਚਾਬੀ ਹੌਲੀ-ਹੌਲੀ ਤਾਵੇ ਤਾਲੇ ਵਿੱਚ ਪਾਈ ਤੇ ਚਾਬੀ ਘੁੰਮਦੇ ਹੀ ਜੋ ਕਿ ਉਹ ਧਰਤੀ ਕੰਬਣ ਲੱਗੀ ਤੇ ਫਰਸ਼ ਦੇ ਹੇਠਾਂ ਹਵਾ ਦਾ ਝੋਂਕਾ ਉੱਠਿਆ ਤੇ ਦੂਰੋਂ ਦੂਰੋਂ ਬਿੰਦੇ ਦੀ ਚੀਕ ਸੁਣਾਈ ਦਿੱਤੀ ਅਤੇ ਉਸ ਕਮਰੇ ਦੇ ਵਿੱਚ ਬਿੰਦਾ ਪਹਿਲਾਂ ਤੋਂ ਹੀ ਬੰਦ ਸੀ। ਰਣਜੀਤ ਨੇ ਚਾਬੀ ਦਾ ਰਾਜ ਜਾਣਨ ਦੇ ਲਈ ਜੋ ਜੰਗਲ ਵਾਲਾ ਸਫ਼ਰ ਤੈਅ ਕੀਤਾ ਤੇ ਉਸ ਰਾਤ ਤੋਂ ਬਾਅਦ ਰਣਜੀਤ ਅਚਾਨਕ ਹੀ ਗਾਇਬ ਹੋ ਗਿਆ। ਪਰ ਘਰ ਦੇ ਵਿੱਚ ਕੋਈ ਸਮਝ ਨਾ ਸਕਿਆ ਕਿ ਕੀ ਹੋਇਆ। ਕੁਝ ਹਫ਼ਤਿਆਂ ਬਾਅਦ ਖਬਰ ਆਈ ਕਿ ਰਣਜੀਤ ਵਿਦੇਸ਼ ਚਲਾ ਗਿਆ, ਪਰ ਉਸਨੇ ਕਿਸੇ ਨੂੰ ਦੱਸਿਆ ਨਹੀਂ। ਜਸਪ੍ਰੀਤ ਹਰ ਰੋਜ਼ ਪਿੰਡ ਦੇ ਡਾਕਘਰ ਵੱਲ ਜਾਂਦੀ, ਕੋਈ ਪੱਤਰ ਆਵੇ ਤਾਂ। ਇੱਕ ਦਿਨ ਚਿੱਠੀ ਆਈ, ਲਿਖਿਆ ਸੀ, ਮੈਂ ਠੀਕ ਹਾਂ, ਪਰ ਇੱਕ ਕੰਮ ਵਿੱਚ ਫਸਿਆ ਹਾਂ, ਪੈਸੇ ਭੇਜਾਂਗਾ, ਘਰ ਦੀ ਚਿੰਤਾ ਨਾ ਕਰਨਾ। ਮਹੀਨੇ ਲੰਘਦੇ ਗਏ, ਪਿੰਡ ਵਿੱਚ ਚਰਚਾ ਸ਼ੁਰੂ ਹੋ ਗਈ ਕਿ ਰਣਜੀਤ ਮੁੜ ਨਹੀਂ ਆਵੇਗਾ। ਉਸ ਦਾ ਭਰਾ ਗੁਰਪ੍ਰੀਤ ਸਾਫ਼ ਕਹਿ ਦਿੰਦਾ ਕਿ ਭਾਬੀ ਨਾਲ ਮੈਂ ਵਿਆਹ ਨਹੀਂ ਕਰਾਂਗਾ, ਉਹ ਮੇਰੇ ਲਈ ਭਾਬੀ ਹੀ ਰਹੇਗੀ। ਸਮਾਂ ਬੀਤਿਆ ਅਤੇ ਉਸ ਤੋਂ ਬਾਅਦ ਜਸਪ੍ਰੀਤ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਘਰ ਵਿੱਚ ਖੁਸ਼ੀ ਵੀ ਸੀ, ਪਰ ਰਣਜੀਤ ਦੀ ਕਮੀ ਹਰ ਖੁਸ਼ੀ ਦੇ ਪਿੱਛੇ ਛਾਂ ਵਾਂਗ ਰਹਿੰਦੀ ਸੀ। ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਇੱਕ ਚਿੱਠੀ ਆਉਂਦੀ ਹੈ ਤੇ ਉਸ ਚਿੱਠੀ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਜਦੋਂ ਡੋਂਕੀ ਲਗਾ ਰਹੇ ਸੀ ਤਾਂ ਉਸ ਸਮੇਂ ਜੋ ਡੋਂਕਰਾਂ ਦਾ ਜੋ ਹੈ ਜਹਾਜ਼ ਡੁੱਬ ਗਿਆ ਤੇ ਉਸ ਦੇ ਵਿੱਚ ਰਣਜੀਤ ਸਿੰਘ ਦੀ ਮੌਤ ਹੋ ਗਈ। ਇਹ ਖਬਰ ਪੂਰੇ ਹੀ ਪਰਿਵਾਰ ਦੇ ਲਈ ਇੱਕ ਦੁੱਖ ਦੀ ਘੜੀ ਸੀ। ਪੂਰੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਹਰ ਕੋਈ ਸੋਚਣ ਦੇ ਲਈ ਮਜਬੂਰ ਸੀ ਕਿ ਸਾਡੇ ਨਾਲ ਐਡਾ ਵੱਡਾ ਕਹਿਰ ਕਿਵੇਂ ਹੋਇਆ। ਪਰਿਵਾਰ ਨੇ ਦਫ਼ਤਰਾਂ ਦੇ, ਵਿਦੇਸ਼ ਮੰਤਰਾਲਿਆਂ ਦੇ ਜਗ੍ਹਾ ਜਗ੍ਹਾ ਚੱਕਰ ਮਾਰੇ, ਪਰ ਕਿਤੋਂ ਵੀ ਕੋਈ ਉਸ ਦਾ ਸੁਰਾਗ ਨਹੀਂ ਮਿਲਿਆ। ਪਰਿਵਾਰ ਵਾਲਿਆਂ ਨੇ ਕਿਹਾ ਕਿ ਕਿਤੋਂ ਸਾਨੂੰ ਰਣਜੀਤ ਦੀ ਲਾਸ਼ ਹੀ ਮਿਲ ਜਾਵੇ ਤਾਂ ਸਾਨੂੰ ਦੇਖ ਕੇ ਸਬਰ ਆ ਜਾਵੇ, ਪਰ ਉਸ ਦੀ ਲਾਸ਼ ਵੀ ਕਿਤੋਂ ਨਹੀਂ ਮਿਲੀ। ਸਮਾਂ ਬੀਤਦਾ ਗਿਆ। ਉਸ ਦਾ ਛੋਟਾ ਭਰਾ ਗੁਰਪ੍ਰੀਤ ਜੋ ਕਿ ਇਹ ਕਹਿ ਰਿਹਾ ਸੀ ਕਿ ਸਾਡਾ ਭਰਾ ਸ਼ਾਇਦ ਵਾਪਸ ਨਹੀਂ ਆਵੇਗਾ। ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹ ਹੁਣ ਵਾਪਸ ਨਹੀਂ ਆਵੇਗਾ, ਤੂੰ ਜਸਪ੍ਰੀਤ ਦੇ ਨਾਲ ਵਿਆਹ ਕਰ ਲਾ। ਤਾਂ ਉਸ ਤੋਂ ਬਾਅਦ ਗੁਰਪ੍ਰੀਤ ਇਹ ਕਹਿਣ ਲੱਗਿਆ ਕਿ ਮੈਂ ਆਪਣੀ ਭਾਬੀ ਦੇ ਨਾਲ ਵਿਆਹ ਨਹੀਂ ਕਰਾਂਗਾ, ਕਿਉਂਕਿ ਮੇਰੀ ਭਾਬੀ ਜੋ ਹੈ ਉਹ ਮਾਵਾਂ ਵਰਗੀ ਹੈ, ਮੈਂ ਉਸ ਦੇ ਨਾਲ ਕਿਵੇਂ ਵਿਆਹ ਕਰ ਸਕਦਾ ਹਾਂ। ਇੱਕ ਦਿਨ ਕੀ ਹੁੰਦਾ ਹੈ ਕਿ ਪਰਿਵਾਰ ਦੇ ਦਬਾਅ ਹੇਠ ਆ ਕੇ ਉਹ ਜਸਪ੍ਰੀਤ ਦੇ ਨਾਲ ਵਿਆਹ ਕਰ ਲੈਂਦਾ ਹੈ। ਜਸਪ੍ਰੀਤ ਪਹਿਲਾਂ ਗਰਭਵਤੀ ਸੀ, ਉਸ ਦੇ ਇੱਕ ਪੁੱਤਰ ਹੁੰਦਾ ਹੈ ਅਤੇ ਉਹ ਪੁੱਤਰ ਜਿਸ ਨੂੰ ਉਹ ਆਪਣੇ ਪਿਤਾ ਦਾ ਹੀ ਪਿਆਰ ਦਿੰਦਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਇੱਕ ਧੀ ਜੋ ਕਿ ਪੈਦਾ ਹੋ ਜਾਂਦੀ ਹੈ। ਸਮਾਂ ਬੀਤਦਾ ਜਾਂਦਾ ਹੈ ਤੇ ਗੁਰਪ੍ਰੀਤ ਇੱਕ ਦਿਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ ਤੇ ਖੇਤਾਂ ਵਿੱਚ ਕੰਮ ਕਰਦੇ ਕਰਦੇ ਉਸ ਦੇ ਪੈਰ ਦੇ ਉੱਪਰ ਸੱਪ ਨੇ ਡੱਸ ਲਿਆ ਸੀ। ਬਹੁਤ ਜਗ੍ਹਾ ਤੋਂ ਉਹਨਾਂ ਨੇ ਇਲਾਜ ਕਰਵਾਇਆ, ਪਰ ਉਸ ਦੀ ਜੋ ਸਿਹਤ ਹੈ ਉਹ ਹਰ ਰੋਜ਼ ਵਿਗੜਦੀ ਹੀ ਜਾ ਰਹੀ ਸੀ। ਉਸ ਨੂੰ ਕਿਸੇ ਵੀ ਤਰੀਕੇ ਦੀ ਕੋਈ ਸਮਝ ਨਹੀਂ ਆ ਰਹੀ ਸੀ ਕਿ ਸਾਡੇ ਨਾਲ ਕੀ ਹੋ ਰਿਹਾ ਹੈ। ਹੁਣ ਜੋ ਗੁਰਪ੍ਰੀਤ ਹੈ ਉਹ ਬਿਲਕੁਲ ਹੀ ਮੰਜੇ ਦੇ ਉੱਪਰ ਪੈ ਗਿਆ ਸੀ ਅਤੇ ਹੁਣ ਉਹ ਜ਼ਿੰਦਗੀ ਅਤੇ ਮੌਤ ਦੇ ਨਾਲ ਲੜਨ ਲੱਗ ਪਿਆ ਸੀ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਦਿਨ ਕੱਟੀਆਂ ਹੀ ਕਰ ਰਿਹਾ ਸੀ। ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਇਹੀ ਬੁਰਾ ਹਾਲ ਸੀ ਕਿ ਹੁਣ ਜਾਂ ਤਾਂ ਇਹ ਸਰੀਰ ਛੱਡ ਦੇਵੇ ਅਤੇ ਇਸ ਦੁਨੀਆ ਤੋਂ ਚਲਾ ਜਾਵੇ, ਕਿਉਂਕਿ ਹੁਣ ਅਸੀਂ ਇਸ ਨੂੰ ਇਸ ਤੋਂ ਜ਼ਿਆਦਾ ਨਹੀਂ ਸੰਭਾਲ ਸਕਦੇ। ਅਤੇ ਉਹ ਆਪਣੇ ਕਮਰੇ ਦੇ ਵਿੱਚ ਪਿਆ ਜ਼ਿੰਦਗੀ ਅਤੇ ਮੌਤ ਦੇ ਨਾਲ ਲੜ ਰਿਹਾ ਸੀ ਤਾਂ ਐਨੇ ਵਿੱਚ ਦਰਵਾਜ਼ੇ ਤੇ ਇੱਕ ਸ਼ਖਸ ਨੇ ਦਸਤਕ ਦਿੱਤੀ। ਚਿੱਟੀ ਦਾੜ੍ਹੀ, ਸਫੇਦ ਸਿਰ ਤੇ ਪਰਨਾ ਬੰਨਿਆ ਹੋਇਆ ਅਤੇ ਉਸ ਨੂੰ ਜਦੋਂ ਆਪਣੇ ਦਰਵਾਜ਼ੇ ਤੇ ਆਵਾਜ਼ ਮਾਰੀ ਤਾਂ ਐਨੇ ਵਿੱਚ ਜਦੋਂ ਜਸਪ੍ਰੀਤ ਜਾ ਕੇ ਉਸ ਨੂੰ ਦੇਖਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਸ਼ਖਸ ਕੋਈ ਹੋਰ ਨਹੀਂ ਸੀ ਬਲਕਿ ਉਸੇ ਦਾ ਹੀ ਆਪਣਾ ਪਤੀ ਰਣਜੀਤ ਸਿੰਘ ਸੀ, ਜੋ ਕਿ ਕਈ ਸਾਲ ਪਹਿਲਾਂ ਵਿਦੇਸ਼ ਗਿਆ ਸੀ ਅਤੇ ਵਿਦੇਸ਼ ਦੀ ਧਰਤੀ ਤੇ ਇਹੀ ਖਬਰ ਮਿਲੀ ਸੀ ਕਿ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕਿਉਂਕਿ ਡੌਂਕਰਾਂ ਦਾ ਇੱਕ ਜਹਾਜ਼ ਜੋ ਕਿ ਸਮੁੰਦਰ ਦੇ ਵਿੱਚ ਡੁੱਬ ਗਿਆ ਸੀ। ਆਪਣੇ ਪਤੀ ਨੂੰ ਸਾਹਮਣੇ ਖੜਾ ਦੇਖ ਕੇ ਜਸਪ੍ਰੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇੱਕ ਪਤੀ ਤਾਂ ਉਸਦਾ ਮੰਜੇ ਦੇ ਉੱਪਰ ਪਿਆ ਸੀ, ਦੂਜਾ ਪਤੀ ਅੱਜ ਉਸਦੇ ਸਾਹਮਣੇ ਖੜਾ ਸੀ ਤੇ ਉਸਦਾ ਅਤੀਤ ਅਤੇ ਉਸਦਾ ਭਵਿੱਖ ਉਸਦੇ ਸਾਹਮਣੇ ਸੀ। ਉਹ ਦੇਖ ਕੇ ਉਹ ਹੈਰਾਨ ਰਹਿ ਗਈ। ਉਸਨੇ ਜਲਦੀ ਦੇ ਨਾਲ ਆਪਣੇ ਆਂਢੀਆਂ ਗੁਆਂਢੀਆਂ ਨੂੰ ਸੱਦਿਆ ਅਤੇ ਕਿਹਾ ਕਿ ਰਣਜੀਤ ਵਾਪਸ ਆ ਗਿਆ ਹੈ। ਪਰ ਰਣਜੀਤ ਇਹ ਸਭ ਕੁਝ ਦੇਖ ਰਿਹਾ ਸੀ ਕਿ ਇਸ ਨੇ ਤਾਂ ਮੇਰੇ ਭਰਾ ਦੇ ਨਾਲ ਹੀ ਵਿਆਹ ਕਰਵਾ ਲਿਆ। ਉਸ ਤੋਂ ਬਾਅਦ ਉਹ ਉਸ ਨੂੰ ਪੁੱਛਦੀ ਹੈ ਕਿ ਤੂੰ ਇੰਨਾ ਚਿਰ ਕਿੱਥੇ ਰਿਹਾ, ਤਾਂ ਉਸਨੇ ਸਾਰੀ ਸੱਚਾਈ ਦੱਸ ਦਿੱਤੀ ਕਿ ਮੈਂ ਗਲਤ ਕੰਮਾਂ ਦੇ ਵਿੱਚ ਪੈ ਗਿਆ ਸੀ। ਤਾਂ ਉਸ ਤੋਂ ਬਾਅਦ ਜਦੋਂ ਆਪਣੇ ਪਿੰਡ ਦਾ ਮੋਹਨਵੀਰ, ਉਸਨੇ ਮੈਨੂੰ ਕਈ ਗਲਤ ਧੰਦੇ ਵੀ ਕਰਵਾਏ ਅਤੇ ਕਈ ਡੈੱਡ ਬੋਡੀਆਂ ਜੋ ਕਿ ਮ੍ਰਿਤਕ ਸਰੀਰ ਜੋ ਸੀ ਉਹਨਾਂ ਨੂੰ ਇੱਧਰ ਉੱਧਰ ਕਰਵਾਉਂਦਾ ਰਹਿੰਦਾ ਸੀ। ਅਤੇ ਉਸ ਤੋਂ ਬਾਅਦ ਉਸਨੇ ਕਿਹਾ ਕਿ ਹੁਣ ਤੂੰ ਵਿਦੇਸ਼ ਚਲਾ ਜਾ। ਮੈਂ ਡੌਂਕਰਾਂ ਦੇ ਧੱਕੇ ਚੜ੍ਹ ਗਿਆ ਅਤੇ ਡੌਂਕਰ ਮੈਨੂੰ ਉੱਥੇ ਕੁੱਟਦੇ ਰਹਿੰਦੇ, ਮਾਰਦੇ ਰਹਿੰਦੇ ਅਤੇ ਮੈਨੂੰ ਵਿਦੇਸ਼ ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਡੌਂਕਰ ਮੈਨੂੰ ਉੱਥੇ ਹੀ ਰੱਖ ਲੈਂਦੇ ਅਤੇ ਉੱਥੇ ਮੈਨੂੰ ਖਾਣ ਪੀਣ ਦੇ ਲਈ ਕੁਝ ਨਹੀਂ ਦਿੱਤਾ ਜਾਂਦਾ। ਉੱਥੇ ਸਿਰਫ ਮੈਨੂੰ ਜੋ ਕਿ ਪਸ਼ੂਆਂ ਦਾ ਮਾਸ ਖਵਾਇਆ ਜਾਂਦਾ, ਉਸ ਦੇ ਵਿੱਚ ਵੀ ਕੋਈ ਨਮਕ ਮਿਰਚ ਨਹੀਂ ਹੁੰਦਾ ਸੀ, ਉਹ ਵੀ ਸਿਰਫ ਤੇ ਸਿਰਫ ਢਿੱਡ ਭਰਨ ਦੇ ਲਈ ਮੈਨੂੰ ਦਿੱਤਾ ਜਾਂਦਾ। ਅਤੇ ਉਸ ਜਗ੍ਹਾ ਦੇ ਉੱਪਰ ਜੋ ਕਿ ਹੋਰ ਵੀ ਡੌਂਕਰ ਜਿਹੜੇ ਕਿ ਡੌਂਕੀ ਲਾ ਕੇ ਵਿਦੇਸ਼ ਜਾਣਾ ਚਾਹੁੰਦੇ ਸੀ, ਉੱਥੇ ਰੁਕਦੇ ਸੀ, ਮੈਂ ਉਹਨਾਂ ਨੂੰ ਖਾਣ ਪੀਣ ਦਾ ਪ੍ਰਬੰਧ ਕਰਦਾ ਸੀ। ਇੱਕ ਦਿਨ ਜਿਹੜੇ ਉੱਥੇ ਡੌਂਕੀ ਲਵਾਉਣ ਵਾਲਿਆਂ ਦਾ ਜੋ ਏਜੰਟ ਸੀ, ਉਸਨੇ ਸਾਡੇ ਤੋਂ ਪੈਸੇ ਲਏ ਸੀ ਤੇ ਉਸ ਏਜੰਟ ਦੇ ਬਾਰੇ ਮੈਂ ਪਿੰਡ ਦੇ ਵਿੱਚ ਜਾ ਕੇ ਕੁਝ ਨਾ ਦੱਸ ਦੇਵਾਂ, ਤੇ ਇਸ ਕਰਕੇ ਮੈਨੂੰ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਅਤੇ ਜਿਹੜਾ ਡੌਂਕੀ ਲਗਾਉਂਦਾ ਸੀ ਤੇ ਉਸ ਦੀ ਮੌਤ ਹੋਈ, ਤਾਂ ਤਾਂ ਕਰਕੇ ਮੈਂ ਉੱਥੋਂ ਭੱਜ ਕੇ ਨਿਕਲਣ ਦੇ ਵਿੱਚ ਕਾਮਯਾਬ ਹੋਇਆ ਤੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹਾਂ। ਹੁਣ ਜਸਪ੍ਰੀਤ ਜੋ ਕਿ ਦੋਨਾਂ ਪਾਸੇ ਫਸ ਚੁੱਕੀ ਸੀ, ਇੱਕ ਤਾਂ ਉਸਦਾ ਪਤੀ ਸਾਹਮਣੇ ਖੜਾ ਸੀ ਤੇ ਦੂਜੇ ਪਾਸੇ ਗੁਰਪ੍ਰੀਤ ਆਪਣੇ ਦਿਓਰ ਦੇ ਨਾਲ ਉਸਨੇ ਵਿਆਹ ਕਰਵਾਇਆ ਸੀ, ਉਹ ਵੀ ਜ਼ਿੰਦਗੀ ਅਤੇ ਮੌਤ ਦੇ ਨਾਲ ਲੜ ਰਿਹਾ ਸੀ। ਤੁਸੀਂ ਇਸ ਕਹਾਣੀ ਦੇ ਬਾਰੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਅਤੇ ਸਾਨੂੰ ਇਹ ਦੱਸੋ ਕਿ ਇਹੋ ਜਿਹੀ ਸਿਚੁਏਸ਼ਨ ਜਦੋਂ ਇਨਸਾਨ ਦੇ ਨਾਲ ਆ ਜਾਂਦੀ ਹੈ, ਕਈ ਵਾਰ ਇਨਸਾਨ ਜਦੋਂ ਗਲਤ ਕੰਮਾਂ ਦੇ ਵਿੱਚ ਪੈ ਜਾਂਦਾ ਤਾਂ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਨਸਾਨ ਦੇ ਨਾਲ ਜੋ ਇਦਾਂ ਦੇ ਹਾਲਾਤ ਬਣ ਜਾਣ ਤੇ ਇਨਸਾਨ ਉਸ ਵਕਤ ਫਿਰ ਕੀ ਕਰੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।